ਇਹ ਸਰਵਾਈਕਲ ਦੇ ਲਾ ਲਓ ਮਣਕੇ ਨੇ।
ਮਣਕੇ ਆ ਗਏ, ਠੀਕ ਆ।
ਸੱਤ ਮਣਕੇ ਲਾ ਲਓ, ਠੀਕ ਹੈ।
ਓਕੇ।
ਜ਼ਿਆਦੇ ਨੇ ਵੈਸੇ, ਆਪਾਂ ਮੰਨ ਕੇ ਚਲੋ 6-7 ਮਣਕੇ ਨੇ ਇਹ ਸਰਵਾਈਕਲ ਦੇ।
ਜੀ।
ਠੀਕ ਹੈ, ਜਿਵੇਂ ਹੁਣ ਆਪਾਂ ਇੱਕ ਨਾਰਮਲ ਬੰਦੇ ਦੀ ਕਰਦੇ ਨੇ, ਐਵੇਂ ਹੈ। ਵੀਰੇ ਪਲੀਜ਼ ਇੱਕ ਵਾਰੀ ਅੱਗੇ ਆਓ ਤੁਸੀਂ, ਆ ਜਾਓ ਅੱਗੇ, ਆ ਜਾਓ। ਜਿਵੇਂ ਹੁਣ ਇਹ ਬੰਦਾ ਹੈ ਜਿਹੜਾ, ਮੈਂ ਪਹਿਲਾਂ ਕਿਹਾ ਸੀ ਨਾ ਮੈਂ ਸਟੂਡੈਂਟ ਹੈ, ਜੇ ਸਟੂਡੈਂਟ ਆ, ਦੇਖੋ ਇਹ ਚੀਜ਼ ਕਿੰਨੀ ਵੱਧ ਗਈ।
ਜੀ। ਜੀ।
ਵੱਧ ਗਈ ਨਾ ਵੀਰੇ? ਜਿਵੇਂ ਲਾ ਕੇ ਚੱਲੋ ਹੁਣ ਇਹ ਇੱਕ ਮਾਰਕਰ ਜਿੰਨੀ ਵੱਧ ਗਈ।
ਮਾਰਕਰ ਜਿੰਨੀ ਵੱਧ ਗਈ, ਠੀਕ ਆ।
ਹਨਾ? ਜੇ ਹੁਣ ਆਪਾਂ ਇਹਨੂੰ ਉੱਤੇ ਚੱਕਦੇ ਹਾਂ, ਇਹ ਕਿੰਨੇ ਜਿਹਾ ਆਹ ਦੇਖੋ।
ਮਾਰਕਰ ਤੋਂ ਵੀ ਛੋਟੀ ਹੋ ਗਈ।
ਮਾਰਕਰ ਤੋਂ ਵੀ ਛੋਟੀ ਹੋ ਗਈ।
ਜੀ।
ਸਮਝ ਗਏ ਮੇਰੀ ਗੱਲ? ਇਹ ਮਣਕੇ ਜਿਹੜਾ ਫੈਲਾਅ ਜਾਂ ਫੈਲਾਅ ਆ ਜਾਂਦਾ ਜਾਂ ਘਟ ਜਾਂਦਾ, ਠੀਕ ਹੈ, ਇੱਕ ਪੋਸਚਰ ਦੇ ਵਿੱਚ ਇਹ ਚੀਜ਼ ਰਹਿੰਦੀ ਹੈ ਤਾਂ ਆਪਾਂ ਨੂੰ ਦਿੱਕਤ ਦਿੰਦੀ ਓ ਦਿੰਦੀ ਹੈ ਵੀਰੇ ਇਹ। ਸਾਡੇ ਕੋਲੇ ਵੀਰੇ ਬੰਦੇ ਹੀ ਉਹ ਆਉਂਦੇ ਨੇ ਜਿਹੜੇ ਦਵਾਈਆਂ ਖਾ ਕੇ ਅੱਕ ਜਾਂਦੇ ਨੇ ਜਾਂ ਡਾਕਟਰਾਂ ਕੋਲ ਜਾ ਕੇ ਅੱਕ ਜਾਂਦੇ ਨੇ ਜਾਂ ਜਿਨ੍ਹਾਂ ਨੇ ਐਕਸਰੇ, MRIਆਂ ਦੇ ਵਾਧੂ ਪੈਸੇ ਲਾਤੇ। ਸਾਡੇ ਕੋਲ ਉਹੀ ਬੰਦੇ ਆਉਂਦੇ ਨੇ, ਅਸੀਂ ਕਿਸੇ ਨੂੰ ਇਹੋ ਜਿਹਾ ਕੁਛ ਨਹੀਂ ਦਿੰਦੇ ਹੈਗੇ। ਜੇ ਅਸੀਂ ਬੰਦਿਆਂ ਨੂੰ ਦਵਾਈਆਂ ਹੀ ਦੇਵਾਂਗੇ ਤਾਂ ਸਾਡੇ ਕੋਲ ਲੋਕ ਕੀ ਕਰਨ ਆਉਣਗੇ?
ਓਕੇ।
ਹਾਂਜੀ, ਅਸੀਂ ਬਿਨਾਂ ਦਵਾਈ ਤੋਂ ਹੀ ਟ੍ਰੀਟਮੈਂਟ ਕਰਦੇ ਹਾਂ।
ਬਿਨਾਂ ਦਵਾਈ ਤੋਂ ਟ੍ਰੀਟਮੈਂਟ ਹੁੰਦਾ ਤੇ ਮਾੜੀ ਜਿਹੀ ਆਪਾਂ ਫੀਸ ਦੱਸ ਹੀ ਦਈਏ, ਹੋਰ ਲਾ ਲੋਕ ਵਹਿਮ ਪਾਲੀ ਬੈਠੇ ਹੋਣ ਵੀ ਬਹੁਤ ਜ਼ਿਆਦਾ ਫੀਸ ਹੋਊ।
ਨਹੀਂ ਬਾਈ, ਸਾਡੀ ਫੀਸ ਜਸਟ 300 ਰੁਪਏ ਹੈ ਜੀ।
ਸਿਰਫ 300 ਰੁਪਏ?
ਸਿਰਫ 300।
ਕਿੰਨਾ ਕੁ ਦਰਦ ਹੈ ਜੀ?
ਬਾਹਲਾ ਹੀ ਦਰਦ ਹੈ ਪੁੱਤ, ਮੈਂ ਤਾਂ ਬਾਹਲੀ ਔਖੀ ਸੀ।
ਬਹੁਤ ਜ਼ਿਆਦਾ ਪਰੇਸ਼ਾਨ ਹੋ?
ਹਾਂ, ਬਾਹਲੀ ਪਰੇਸ਼ਾਨ ਸੀ ਮੈਂ ਤਾਂ।
ਆਏ ਕਿੱਥੋਂ?
ਮੈਂ ਤਾਂ ਆਈ ਬਰਨਾਲੇ ਤੋਂ।
ਬਰਨਾਲੇ ਤੋਂ। ਕਿੰਨਾ ਕੁ ਦਰਦ ਹੁੰਦਾ?
ਕੱਲੇ ਗੋਡਿਆਂ ਤੇ ਹੋ ਰਿਹਾ।
ਗੋਡਿਆਂ 'ਚ ਦਰਦ ਹੋ ਰਿਹਾ।
ਹਾਂ, ਆਹ ਚੀਜ਼ ਹੈ ਨਾ, ਆਹ ਚੀਜ਼ ਦੁਖ ਰਹੀ।
ਲਓ ਜੀ, ਹੁਣ ਤੁਹਾਨੂੰ ਕੁਝ ਸਮੇਂ ਬਾਅਦ ਦੁਬਾਰਾ ਪੁੱਛਾਂਗੇ ਬਈ ਕੀ ਰਿਜ਼ਲਟ ਮਿਲਿਆ ਨਾ। ਚਲੋ ਵੀਰੇ, ਕਰ ਦਿਓ ਸ਼ੁਰੂ। ਲਓ ਜੀ, ਹੁਣ ਤੁਸੀਂ ਦੇਖ ਰਹੇ ਹੋ ਉਹੀ ਮਾਤਾ ਜੀ ਨੇ ਜਿਨ੍ਹਾਂ ਤੋਂ ਪਹਿਲਾਂ ਮੰਨ ਕੇ ਚਲੋ ਕੁਰਸੀ ਤੋਂ ਥੱਲੇ ਨਹੀਂ ਬੈਠਿਆ ਜਾਂਦਾ ਸੀਗਾ। ਕਿਵੇਂ, ਫਰਕ ਹੈ ਜੀ ਹੁਣ?
ਹਾਂ, ਬਹੁਤ ਫਰਕ ਹੈ ਪੁੱਤ, ਮੈਨੂੰ ਬਹੁਤ ਜ਼ਿਆਦਾ ਫਰਕ ਹੈ।
ਪਤਾ ਲੱਗ ਗਿਆ?
ਹਾਲੇ ਪਹਿਲੀ ਵਾਰੀ ਆਈ ਹਾਂ ਮੈਂ ਤਾਂ, ਹਾਲੇ ਮੇਰਾ ਗੋਡਾ ਮੁੜਦਾ ਨਹੀਂ ਸੀ।
ਜੀ।
ਹਾਂ, ਮੈਂ ਤਾਂ ਐਂ ਫਿਰਦੀ ਰਹੀ ਡੰਡਾ ਲੈ ਕੇ।
ਵਾਹ ਜੀ ਵਾਹ।
ਹਾਂ।
ਲਓ ਜੀ।
ਲਾਈਫ ਸਟਾਈਲ ਇਹੋ ਜਿਹਾ ਹੈ, ਸਾਰਾ ਕੁਝ ਇਹੋ ਜਿਹਾ। ਹੁਣ ਤੁਹਾਨੇ ਦੇਖੇ ਹੋਣੇ ਕਈ ਬੰਦੇ ਮੋਟਰਸਾਈਕਲ ਤੇ ਜਾਂਦੇ ਨੇ, ਫੋਨ ਉਹਨਾਂ ਦਾ ਐਂ ਕੰਨ ਨੂੰ ਲੱਗਿਆ ਹੁੰਦਾ। ਤੁਹਾਨੂੰ ਉਹ ਚੀਜ਼ ਵੀ ਦਿਖਾਉਂਦਾ ਹੁਣ ਮੈਂ। ਹੁਣ ਇੱਕ ਇਹ ਦੋਵੇਂ ਇਕਾਈਆਂ ਨੇਗੀਆਂ।
ਠੀਕ ਆ, ਨੇੜੇ ਹੋ ਕੇ ਜੀ।
ਚੀਜ਼ਾਂ। ਜਦੋਂ ਆਪਾਂ ਬੰਦਾ ਮੋਟਰਸਾਈਕਲ ਤੇ ਜਾਂਦਾ ਹੈ,
ਜੀ।
ਤਕਰੀਬਨ ਬੰਦੇ ਫੋਨ ਲਾ ਲੈਂਦੇ ਨੇ ਐਂ ਕੰਨ ਨੂੰ।
ਜੀ।
ਠੀਕ ਹੈ, ਦੇਖੋ ਕਿੰਨੀ ਜ਼ਿਆਦਾ ਘਟੀ ਹੋਈ ਹੈ ਆਪਸ 'ਚ। ਠੀਕ ਹੈ। ਤੇ ਵੀਰੇ ਇੱਧਰ ਦੇਖੋ ਕਿੰਨੀ ਜ਼ਿਆਦਾ ਵਧੀ ਹੋਈ ਹੈ।
ਜੀ ਬਾਈ।
ਜੇ ਇਹ ਨਾੜ ਦੇ ਵਿੱਚ ਕੰਪਰੈਸ ਆ ਗਿਆ, ਫਿਰ ਕੀ ਕਰੋਗੇ ਤੁਸੀਂ? ਹੁਣ ਜਿਹੜੇ ਬੰਦੇ ਕਹਿੰਦੇ ਨੇ ਵੀ ਜਦੋਂ ਅਸੀਂ ਕੋਈ ਚੀਜ਼ ਨੀਚੋਂ ਝੁੱਕ ਕੇ ਚੱਕੀ, ਠੀਕ ਹੈ, ਸਾਡੇ ਚੁੱਕ ਪੈ ਗਈ, ਉਹ ਚੁੱਕ ਕਿਵੇਂ ਪੈਂਦੀ ਹੈ?
ਜੀ। ਓਕੇ।
ਹਾਂ।
ਜੀ।
ਹਾਂਜੀ, ਨੀਚੇ ਝੁਕ ਪਹਿਲਾਂ। ਆ ਜਾ ਵੀਰੇ ਅੱਗੇ।
ਲਓ ਜੀ।
ਜਦੋਂ ਬੰਦਾ ਨੀਚੇ ਝੁਕਿਆ ਹੋਇਆ ਹੈ, ਉਹਦੇ ਆਹ ਮਣਕਿਆਂ ਦੇ ਉੱਤੇ ਪੂਰਾ ਕੰਪਰੈਸਰ ਹੁੰਦਾ।
ਠੀਕ ਆ।
ਠੀਕ ਹੈ, ਜੇ ਤਾਂ ਆਪਾਂ ਇਹ ਚੀਜ਼ ਝੁੱਕ ਕੇ ਚੱਕਦੇ ਹਾਂ, ਉੱਪਰ ਖੜ੍ਹਾ ਹੋ ਜਾ ਵੀ, ਝੁੱਕ ਕੇ, ਹਾਂ, ਐਂ ਚੱਕਦੇ ਹਾਂ ਤਾਂ ਆਹ ਨਾੜਾਂ 'ਚ ਪ੍ਰੈਸ ਆ ਜਾਂਦਾ।
ਪ੍ਰੈਸ ਹੋ ਜਾਂਦੀ।
ਹਾਂ, ਇਹ ਨਾੜਾਂ ਮਣਕਿਆਂ ਦੇ ਨੀਚੇ ਦਬ ਜਾਂਦੀਆਂ ਨੇ ਜੀ।
ਠੀਕ ਆ।
ਇੱਕ ਕਾਰਨ ਤਾਂ ਇਹ ਹੋ ਗਿਆ, ਠੀਕ ਹੈ। ਹੁਣ ਵੀਰੇ ਨੀਚੇ ਬਹਿ ਜਾ, ਪੈਰਾਂ ਭਾਰ ਨੀਚੇ ਬੈਠ ਜਾ।
ਜਦੋਂ ਇਹ ਪੈਰਾਂ ਭਰ ਨੀਚੇ ਬੈਠਾ, ਕੋਈ ਵੀ ਚੀਜ਼ ਚੱਕੂਗਾ ਇਹ, ਕੋਈ ਵੀ ABC ਹੈ ਨਾ, ਤਾਂ ਇਹਦੀਆਂ ਨਾੜਾਂ ਤਾਂ ਨਹੀਂ ਉਵੇਂ ਫੈਲਣਗੀਆਂ, ਇਹ ਚੀਜ਼ ਐਵੇਂ ਬੈਂਡ ਤਾਂ ਨਹੀਂ ਹੋਊਗੀ, ਮਤਲਬ ਵਧੂਗਾ ਤਾਂ ਨਹੀਂ ਸਿਸਟਮ ਜਿੰਨਾ ਵਧਿਆ ਹੋਇਆ ਸੀਗਾ, ਨੀਚੇ ਝੁਕਣ ਲੱਗੇ ਵਧਿਆ ਹੋਇਆ ਸੀ।
ਹੂੰ ਜੀ ਜੀ ਜੀ।
ਹੁਣ ਖੜਾ ਹੋ ਕੇ ਕੋਈ ਚੀਜ਼ ਚੱਕ ਨੀਚੋਂ, ਐਵੇਂ ਜਦੋਂ ਕੋਈ ਵੀ ਚੀਜ਼ ਚੱਕ ਰਿਹਾ, ਦੇਖੋ ਸੇਮ ਰਹੂਗਾ।
ਹੂੰ
ਨੀਚੇ ਝੁਕਣ ਤੇ ਚੱਕਣ ਲੱਗੇ ਤੇ ਬਹਿ ਕੇ ਚੱਕਣ ਲੱਗੇ ਜਿਹੜਾ ਡਿਫਰੈਂਸ ਹੋਇਆ, ਮਤਲਬ ਕਿ ਉਹ ਜੇ ਆਪਾਂ ਬਹਿ ਕੇ ਚੱਕਦੇ ਹਾਂ ਤਾਂ ਆਪਣੀ ਕੋਈ ਨਾੜ ਨਹੀਂ ਪ੍ਰੈਸ ਹੁੰਦੀ, ਜੇ ਝੁੱਕ ਕੇ ਚੱਕਾਂਗੇ ਤਾਂ ਆਪਣੇ ਚੁੱਕ ਪਊਗੀ ਜਾਂ ਨਾੜ ਪ੍ਰੈਸ ਹੋਊਗੀ।
ਹੂੰ ਜੀ। ਮਿੱਤਰੋ, ਮੈਂ ਇਸ ਟਾਈਮ ਪਟਿਆਲੇ ਦੇ ਵਿੱਚ ਆ ਤੇ ਅੱਜ ਮੈਂ ਤੁਹਾਨੂੰ ਇਹੋ ਜਿਹੇ ਬੰਦੇ ਨਾਲ ਮਿਲਾਉਂਗਾ ਜਿਹਦੇ ਮੂਹਰੇ ਵੱਡੇ ਵੱਡੇ ਡਾਕਟਰ, ਵੱਡੇ ਵੱਡੇ ਹਸਪਤਾਲ ਫੇਲ ਆ। ਕਈ ਮਰੀਜ਼ ਮੈਂ ਇੱਥੇ ਇਹੋ ਜਿਹੇ ਦੇਖਿਆ ਜਿਹੜੇ ਦਿੱਲੀ ਤੋਂ, ਪਤਾ ਨਹੀਂ ਕਿਹੜੇ ਕਿਹੜੇ ਪੰਜਾਬ, ਇੰਡੀਆ ਦੇ ਬਾਹਰਲੇ ਸ਼ਹਿਰ ਤੋਂ ਆ ਰਹੇ ਆ ਤੇ ਇੱਥੇ ਆ ਕੇ ਠੀਕ ਹੋ ਰਿਹਾ। ਮਿੱਤਰੋ, ਵੱਡੇ ਵੱਡੇ ਹਸਪਤਾਲਾਂ ਦੇ ਵਿੱਚ ਦਵਾਈਆਂ ਵੀ ਖਾ ਕੇ ਦੇਖ ਲਈਆਂ, ਆਪਰੇਸ਼ਨ ਵੀ ਕਰਾ ਕੇ ਦੇਖ ਲਏ, ਪਰ ਜਦੋਂ ਕੋਈ ਫਰਕ ਨਾ ਪਿਆ ਤਾਂ ਅੰਤ ਨੂੰ ਇੱਥੇ ਆਉਣਾ ਹੀ ਪਿਆ ਬਈ। ਇਹ ਲੋਕੇਸ਼ਨ ਮੈਂ ਪੁੱਛੂੰਗਾ ਨਾ ਡਾਕਟਰ ਸਾਹਿਬ ਤੋਂ। ਇਹ ਦੇਖ ਸਕਦੇ ਹੋ ਤੁਸੀਂ ਉੱਪਰ ਹਨਾ, BS health care centre, ਇਹ ਪਟਿਆਲੇ ਦੇ ਵਿੱਚ ਆ। ਤੇ ਇਸ ਬੰਦੇ ਕੋਲੋਂ ਨਾ ਤਾਂ ਇਹ ਬੰਦੇ ਕੋਲੇ ਜਿਹੜੀ ਤੁਸੀਂ ਆਪਦੀ ਬਿਮਾਰੀ ਦੱਸੋਗੇ, ਨਾ ਤਾਂ ਉਹਦਾ ਇਹਨਾਂ ਨੇ ਇਲਾਜ ਦਵਾਈ ਨਾ ਕਰਨਾ, ਨਾ ਇਲਾਜ ਕਿਸੇ ਟੀਕੇ ਨਾਲ ਕਰਨਾ, ਨਾ ਕਿਸੇ ਆਪਰੇਸ਼ਨ ਨਾਲ ਕਰਨਾ, ਨਾ ਚੀਰ ਫਾੜ, ਕੁਛ ਨਹੀਂ ਕਰਨਾ ਬਾਈ। ਸਿਰਫ ਹੱਥਾਂ ਦੇ ਵਿੱਚ ਕਹਿ ਦਈਏ ਕਿ ਬਰਕਤ ਆ, ਮਹਾਰਾਜ ਦੀ ਬਖਸ਼ੀ ਹੋਈ ਕਲਾ ਵਾ, ਹੱਥਾਂ ਤੇ ਪੈਰਾਂ ਦੀਆਂ ਅੱਡੀਆਂ ਦੇ ਨਾਲ ਹੀ ਠੀਕ ਕਰ ਦਿੰਦੇ ਆ। ਮੈਂ ਮਰੀਜ਼ਾਂ ਦੇ ਨਾਲ ਵੀ ਮਿਲਾਉਂਗਾ, ਪਤਾ ਨਹੀਂ ਕਿੰਨੀ ਕਿੰਨੀ ਦੂਰੋਂ ਯਾਰ ਬੰਦੇ ਆਉਂਦੇ ਆ ਜਿਹੜੇ ਕਿ ਠੀਕ ਹੋ ਕੇ ਜਾਂਦੇ ਆ। ਸਿਰਫ 300 ਰੁਪਈਆ, 300 ਰੁਪਈਆ ਲੈਂਦੇ ਆ ਤੇ 300 ਰੁਪਏ ਦੇ ਵਿੱਚ ਤਿੰਨ ਵਾਰੀ ਟਰੀਟਮੈਂਟ ਕਰਕੇ ਮੈਂ ਕਹਿੰਦਾ ਯਾਰ ਬੰਦਾ ਘੋੜੇ ਵਰਗਾ ਕਰ ਦਿੰਦਾ। ਜਿਹੜੇ ਮਰੀਜ਼ਾਂ ਤੋਂ ਗੱਡੀਆਂ ਦੇ ਵਿੱਚ ਪਾ ਕੇ ਲਿਆਂਦੇ ਗਏ ਸੀ ਨਾ ਇੱਥੇ, ਉਹ ਤੀਜੀ ਵਾਰ ਨੂੰ ਤੁਰ ਕੇ ਗਏ ਆ ਇੱਥੋਂ। ਤੁਸੀਂ ਆਪ ਹਿਸਾਬ ਲਾ ਲਓ। ਆਜੋ ਮੈਂ ਮਿਲਾਉਣਾ, ਆਪਾਂ ਚੱਲ ਵੜਦੇ ਹਾਂ। ਲੋਕੇਸ਼ਨ ਵੀ ਆਪਾਂ ਪੁੱਛਾਂਗੇ ਪਹਿਲਾਂ ਵੀ ਕਿਹੜੀ ਲੋਕੇਸ਼ਨ ਆ ਤੇ ਕਿੱਥੇ ਆਪਾਂ ਇਸ ਟਾਈਮ ਖੜੇ ਆ, ਹਨਾ। ਇਹ ਹੈਗਾ ਜੀ BS health care centre. ਆਜੋ ਕੈਮਰਾਮੈਨ ਸਾਹਿਬ, ਗੱਲਬਾਤ ਆਪਾਂ ਕਰਵਾਉਣੇ ਆ ਡਾਕਟਰ ਸਾਹਿਬ ਨਾਲ ਇੱਧਰਲੇ ਪਾਸੇ। ਪਹਿਲਾਂ ਤਾਂ ਜਿੰਨੀਆਂ ਵੀ ਆਪਾਂ ਵੀਡੀਓ ਕੀਤੀਆਂ ਨਾ, ਉਹਨਾਂ ਦੇ ਵਿੱਚ ਆਪਾਂ ਪਹਿਲਾਂ ਵੀ ਕਸਟਮਰਾਂ ਦਾ ਰਿਵਿਊ ਲੈਂਦੇ ਹੁੰਦੇ ਆ, ਇਹਦੇ ਵਿੱਚ ਵੀ ਆਪਾਂ ਮਰੀਜ਼ਾਂ ਤੋਂ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਚਾਲ ਹੈ ਜੀ?
ਸਤਿ ਸ਼੍ਰੀ ਅਕਾਲ ਜੀ। ਵਧੀਆ ਜੀ ਇੱਕਦਮ।
ਕਿਹੜਾ ਏਰੀਆ ਵੀਰੇ ਆਪਣਾ?
ਮੈਂ ਕੈਥਲ ਤੋਂ ਹਾਂ ਬ੍ਰਦਰ।
ਹੈ ਜੀ?
ਕੈਥਲ ਤੋਂ।
ਕੈਥਲ ਤੋਂ ਆਏ ਹੋ?
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਕੈਥਲ ਤੋਂ ਪਟਿਆਲੇ ਆਏ ਹੋ।
ਹਾਂਜੀ।
ਤੇ ਕੀ ਪ੍ਰੋਬਲਮ ਸੀਗੀ ਵੀਰੇ?
ਮਾਤਾ ਨੂੰ ਦਿੱਕਤ ਹੈ, ਡਿਸਕ ਦੀ ਪ੍ਰੋਬਲਮ ਹੈ।
ਅੱਛਾ ਜੀ, ਕਾਹਦੀ ਪ੍ਰੋਬਲਮ ਜੀ?
ਹਾਂ, ਡਿਸਕ ਦੀ ਪ੍ਰੋਬਲਮ ਹੈ, 8-10 ਸਾਲ ਹੋ ਗਏ।
ਪਹਿਲਾਂ ਦਿਖਾਇਆ ਕਿਸੇ ਡਾਕਟਰ ਨੂੰ?
ਹਾਂ ਬਿਲਕੁਲ, ਓਪਰੇਟ ਦੱਸਿਆ ਹੋਇਆ ਸੀਗਾ ਮਾਤਾ ਨੂੰ।
ਅੱਛਾ, ਵੀ ਆਪਰੇਸ਼ਨ ਹੀ ਹੋਊਗਾ।
ਆਪਰੇਸ਼ਨ ਹੀ ਹੋਏਗਾ।
ਠੀਕ ਹੈ ਜੀ,
ਹੁਣ ਇੱਥੇ ਵੀਡੀਓ ਦੇਖ ਕੇ ਆਪਾਂ ਇੱਥੇ ਬੈਠੇ ਹਾਂ ਆ ਕੇ ਕਿ ਸੈਕਿੰਡ ਟਾਈਮ ਆਏ ਹਾਂ ਐਤਕੀ।
ਓਕੇ, ਠੀਕ ਹੈ ਜੀ। ਅੱਛਾ, ਵੀਡੀਓ ਤੋਂ ਪਤਾ ਲੱਗਿਆ ਤੁਹਾਨੂੰ।
ਹਾਂ ਹਾਂ, ਵੀਡੀਓ ਤੋਂ ਪਤਾ ਲੱਗਿਆ ਸੀਗਾ।
ਠੀਕ ਆ, ਹੁਣ ਦੂਜੀ ਵਾਰ ਆਏ ਹੋ, ਫਰਕ ਪਤਾ ਲੱਗਿਆ ਕੁਛ?
ਦੂਜੀ ਵਾਰੀ ਆਏ ਹਾਂ, ਦੇਖਦੇ ਹਾਂ ਵੀ ਪਹਿਲੀ ਵਾਰੀ ਤੋਂ ਇੱਕ ਉਮੀਦ ਹੁੰਦੀ ਹੈ ਕਿ ਆਪਾਂ ਸੈਕਿੰਡ ਟਾਈਮ ਆ ਵੀ ਸੱਤ ਅੱਠ।
ਜੀ ਜੀ। ਇੱਕ ਵਾਰ ਤੁਸੀਂ ਇੰਨੀ ਦੂਰੋਂ ਆ ਗਏ ਹੈ।
ਹਾਂਜੀ ਹਾਂਜੀ, ਬਿਲਕੁਲ।
ਵਾਹ ਜੀ, ਲਓ ਜੀ, ਇੱਧਰਲੇ ਪਾਸੇ ਮਿਲਾਉਣੇ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਚਾਲ ਹੈ ਵੀਰੇ?
ਸਤਿ ਸ਼੍ਰੀ ਅਕਾਲ ਜੀ। ਵਧੀਆ ਵੀਰੇ, ਠੀਕ ਹੈ।
ਕਿੱਥੋਂ ਆਏ ਹੋ ਵੀਰੇ?
ਆਪਣਾ ਵੀਰੇ ਲੋਕਲ ਹੀ ਆ, ਬਹਾਦਰਗੜ੍ਹ ਪਟਿਆਲੇ ਤੋਂ ਹੀ।
ਠੀਕ, ਬਹਾਦਰਗੜ੍ਹ। ਠੀਕ, ਤੁਹਾਨੂੰ ਕੀ ਪ੍ਰੋਬਲਮ ਹੈ ਵੀਰੇ?
ਹਾਂ ਜੀ। ਨਹੀਂ ਵੀਰੇ, ਮੇਰੇ ਫਾਦਰ ਸਾਹਿਬ ਪਹਿਲਾਂ ਹੋਏ ਸੀ, ਹੁਣ ਮਦਰ ਆਏ ਹੋਏ, ਉਹਨਾਂ ਦੇ ਮੋਢੇ 'ਚ ਦਰਦ ਰਹਿੰਦਾ, ਉਹ ਦਿਖਾਉਣਾ।
ਅੱਛਾ, ਤੁਹਾਡੇ ਮਦਰ ਦੇ ਮੋਢੇ 'ਚ ਦਰਦ ਰਹਿੰਦਾ।
ਹਾਂ, ਅਤੇ ਫਾਦਰ ਸਾਹਿਬ ਦੇ ਵੀ ਡਿਸਕ ਮਤਲਬ ਮਣਕੇ ਦਬੇ ਹੋਏ ਸੀ, ਉਹ ਹੁਣ ਠੀਕ ਨੇ।
ਠੀਕ ਹੈ ਜੀ।
ਹਾਂ, ਅੱਗੇ ਨਾਲੋਂ ਬਹੁਤ ਫਰਕ ਹੈ ਵੀਰੇ।
ਅੱਛਾ, ਤੁਹਾਨੂੰ ਪਤਾ ਕਿਵੇਂ ਲੱਗਿਆ ਸੀਗਾ?
ਇਹ ਵੀਰੇ ਆਪਣੇ ਜਾਣਕਾਰੀ ਸੀ, ਰੈਫਰੈਂਸ ਤੇ ਆਏ ਹੋਏ ਸੀ। ਪਹਿਲਾਂ ਫਰੈਂਡ ਉਰੇ ਆ ਕੇ ਉਹਨਾਂ ਦੀ ਮਦਰ ਠੀਕ ਹੋਏ ਹੋਏ ਸੀ।
ਪਹਿਲਾਂ ਦਿਖਾਇਆ ਸੀ ਕਿਤੇ?
ਪਹਿਲਾਂ ਵੀ ਦਿਖਾਇਆ ਵੀਰੇ ਬਹੁਤ ਜਗ੍ਹਾ, ਪਰ ਫਰਕ ਨਹੀਂ ਪਿਆ ਜੀ ਕਿਤੇ।
ਅੱਛਾ, ਫਰਕ ਨਹੀਂ ਪਿਆ, ਹੁਣ ਇੱਥੇ ਆਏ ਹੋ।
ਉਰੇ ਫਰਕ ਪਿਆ ਜੀ।
ਠੀਕ ਹੈ, ਪਹਿਲਾਂ ਤੁਹਾਡੇ ਫਾਦਰ ਸਾਹਿਬ ਨੂੰ ਫਰਕ ਪੈ ਚੁੱਕਿਆ, ਹੁਣ ਮਦਰ ਨੂੰ ਲੈ ਕੇ ਆਏ।
ਹਾਂ ਜੀ ਹਾਂ, ਮਦਰ ਨੂੰ ਲੈ ਕੇ।
ਠੀਕ ਹੈ, thank you ਵੀਰੇ। ਸਤਿ ਸ਼੍ਰੀ ਅਕਾਲ ਜੀ। ਤੁਸੀਂ ਕਿੱਥੋਂ ਆਏ ਹੋ ਅੰਕਲ ਜੀ?
ਮੁੱਲਾਂਪੁਰ ਦਾਖਾ।
ਮੁੱਲਾਂਪੁਰ ਦਾਖਾ, ਠੀਕ ਹੈ।
ਹਾਂਜੀ।
ਤੇ ਕੀ ਪ੍ਰੋਬਲਮ ਸੀਗੀ ਜੀ?
ਇਹ ਭਾਈ ਸਾਹਿਬ ਦੀ ਰੀੜ੍ਹ ਦੀ ਹੱਡੀ ਨੂੰ ਆ ਕੋਈ ਲੱਤਾਂ ਘੱਟ ਤੁਰਦੀਆਂ ਨੇ।
ਠੀਕ ਹੈ ਜੀ।
ਸਰੀਰ ਥੋੜ੍ਹਾ ਜਿਹਾ ਕਰਦਾ ਵਾ, ਡੋਲੇ ਖਾਂਦਾ ਸੀ।
ਠੀਕ ਹੈ ਜੀ। ਠੀਕ ਹੈ ਜੀ। ਪਹਿਲਾਂ ਦਿਖਾਇਆ ਸੀ ਕਿਤੇ?
ਹਾਂਜੀ ਹਾਂਜੀ, ਬਹੁਤ ਜਗ੍ਹਾ ਦਿਖਾਇਆ।
ਓਕੇ, ਪਹਿਲਾਂ ਦਿਖਾਇਆ ਸੀ ਤੇ ਹੁਣ ਫਿਰ ਕਿੱਥੋਂ ਕਿਵੇਂ ਜਾਣਕਾਰੀ ਤੁਹਾਨੂੰ ਕਿਵੇਂ ਮਿਲੀ?
ਜਾਣਕਾਰੀ ਸਾਡੇ ਪਿੰਡੋਂ ਵੀ ਬੰਦੇ ਆਏ ਸੀ ਜੀ ਇੱਥੇ ਲੋਟ ਕਰਾਉਣ।
ਠੀਕ ਹੈ ਜੀ।
ਉਹਨਾਂ ਨੂੰ ਫਰਕ ਪੈ ਗਿਆ ਤੇ ਉਹਨਾਂ ਸਾਨੂੰ ਦੱਸਿਆ, ਕਹਿੰਦੇ ਵੀ ਉੱਥੇ ਜਾਓ।
ਓਕੇ, ਅੱਗੇ ਦੀ ਅੱਗੇ ਤੁਹਾਨੂੰ ਦੱਸਿਆ ਕਿਸੇ ਨੇ। ਠੀਕ ਹੈ ਜੀ। ਲਓ ਜੀ, ਬਹੁਤ ਬਹੁਤ ਧੰਨਵਾਦ। ਆਜੋ, ਹੁਣ ਮੈਂ ਤੁਹਾਨੂੰ ਡਾਕਟਰ ਸਾਹਿਬ ਨਾਲ ਮਿਲਾਉਂਗਾ। ਆਜੋ, ਤੁਹਾਨੂੰ ਡਾਕਟਰ ਸਾਹਿਬ ਨਾਲ ਮਿਲਾਉਣੇ ਆ। ਆਜੋ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਹੈ ਵੀਰੇ? ਸਭ ਤੋਂ ਪਹਿਲਾਂ ਅਸੀਂ ਬਾਹਰੋਂ ਵੀ ਵੀਰੇ ਰਿਵਿਊ ਲੈ ਕੇ ਆਏ ਆ, ਉਹਨਾਂ ਨੇ ਵੀ ਦੱਸਿਆ ਵੀ ਅਸੀਂ ਠੀਕ ਆ ਹੁਣ ਪਹਿਲਾਂ ਨਾਲੋਂ।
ਠੀਕ ਹੈ ਜੀ। ਹਾਂਜੀ ਹਾਂਜੀ। ਠੀਕ ਹੈ।
ਤੇ ਇਹੋ ਜਿਹਾ ਤੁਹਾਡੇ ਹੱਥ ਦੇ ਵਿੱਚ ਕੀ ਆ ਬਈ ਜਿਹੜੇ ਤੁਸੀਂ ਬਿਨਾਂ ਦਵਾਈ ਤੋਂ, ਬਿਨਾਂ ਕਿਸੇ ਟੀਕੇ ਤੋਂ, ਜਿਨ੍ਹਾਂ ਨੂੰ ਡਾਕਟਰ ਨੇ ਆਪਰੇਸ਼ਨ ਦੀ ਗੱਲ ਕਹੀ ਸੀ ਬਈ ਉਹਨਾਂ ਨੂੰ ਤੁਸੀਂ ਬਿਨਾਂ ਆਪਰੇਸ਼ਨ ਤੋਂ ਸਿਰਫ ਹੱਥਾਂ ਦੇ ਨਾਲ ਹੀ ਠੀਕ ਕਰਦੇ ਹੋ।
ਹੂੰ। ਹਾਂਜੀ। ਹਾਂਜੀ।
ਇਹ ਕੋਈ ਲੋਕਾਂ ਨੂੰ ਇੱਕ ਆਪਦੇ ਕੋਲ ਸੱਦਣ ਦਾ ਕੋਈ ਮੂਰਖ ਬਣਾਉਣ ਵਾਲਾ ਸਿਸਟਮ ਤਾਂ ਨਹੀਂ ਗਾ?
ਵੀਰੇ, ਮੈਂ ਸਭ ਤੋਂ ਪਹਿਲਾਂ ਇਹ ਪੁੱਛਣਾ ਚਾਹੁੰਦਾ ਕਿਸੇ ਨੂੰ ਵੀ, ਕੋਈ ਵੀ ਡਾਕਟਰ ਹੈ, ਕੋਈ ਵੀ ਮਰੀਜ਼ ਹੈ, ਅੱਜ ਕੱਲ੍ਹ ਤਾਂ ਹਰ ਬੰਦੇ ਨੂੰ ਇੰਨੀ ਨੌਲੇਜ ਹੈ ਕਿ ਬੰਦੇ ਦੇ ਦਰਦ ਕਦੋਂ ਅਤੇ ਕਿੱਥੇ ਅਤੇ ਕਿਵੇਂ ਹੁੰਦਾ।
ਓਕੇ।
ਆਮ ਜਿਹੀ ਦਿੱਕਤ ਹੈ ਹਰ ਬੰਦੇ ਨੂੰ ਸਰਵਾਈਕਲ ਦੀ।
ਸਰਵਾਈਕਲ।
ਸਭ ਤੋਂ ਪਹਿਲੀ ਗੱਲ ਕਰਦੇ ਹਾਂ ਆਪਾਂ, ਹੁਣ ਬੰਦੇ ਨੂੰ ਸਰਵਾਈਕਲ ਕਿਉਂ ਹੁੰਦਾ, ਕਿਵੇਂ ਹੁੰਦਾ?
ਹੂੰ।
ਜੇ ਇਹ ਇੱਕ ਸਟੂਡੈਂਟ ਹੈ, ਇਹਦੀ ਸਟੂਡੈਂਟ ਲਾਈਫ ਹੈ, ਜੇ ਇਹ ਬੰਦਾ ਪੜ੍ਹੇਗਾ ਤਾਂ ਇਹਦੀ ਗਰਦਨ ਐਵੇਂ ਹੋਵੇਗੀ, ਇਹ ਚੀਜ਼ ਉੱਪਰ ਉੱਠ ਗਈ।
ਜੀ। ਐਵੇਂ ਹੋਊ। ਓਕੇ।
ਆਓ ਵੀਰੇ, ਜ਼ੂਮ ਕਰੋ ਪਹਿਲਾਂ,
ਨੇੜੇ ਹੋ ਕੇ ਦਿਖਾ ਦੀ ਵੀਰੇ। ਹਾਂ, ਆਹ ਚੀਜ਼ ਉੱਪਰ ਉੱਠ ਗਈ।
ਉੱਠ ਗਈ
ਜੀ।
ਹੈ ਨਾ? ਅਤੇ ਜਦੋਂ ਇਹ ਗਰਦਨ ਨੀਵੇਂ ਰੱਖੇਗਾ, ਇਹ ਚੀਜ਼ ਫੇਰ ਅੰਦਰ ਵੜ ਗਈ, ਵੜ ਗਈ ਨਾ।
ਹੂੰ।
ਇਹ ਇੱਕ ਸਟੂਡੈਂਟ ਦਾ ਪ੍ਰੋਫੈਸ਼ਨ ਦੇਖਿਆ ਆਪਾਂ।
ਜੀ ਵੀਰੇ।
ਜੇ ਹੁਣ ਆਪਾਂ ਇਹੀ ਚੀਜ਼ ਲਾਈਏ, ਇਹ ਪੇਂਟਰ ਹੈ, ਇਹ ਪੇਂਟ ਕਰਦਾ, ਇਹਨੇ ਗਰਦਨ ਉੱਤੇ ਚੱਕੀ ਹੋਈ ਹੈ, ਇਹ ਚੀਜ਼ ਅੰਦਰ ਵੜ ਗਈ ਵੀਰੇ।
ਜੀ। ਜੀ। ਜੀ।
ਠੀਕ ਹੈ। ਹੁਣ ਇਹ ਦੋਏ ਪੋਸਚਰ ਦੇ ਵਿੱਚ ਜੇ ਆਪਾਂ ਕੰਟੀਨਿਊ ਕੰਮ ਕਰਾਂਗੇ ਹੈਂ, ਤਾਂ ਆਪਾਂ ਨੂੰ ਪ੍ਰੋਬਲਮ ਆਏਗੀ ਉਹ ਆਏਗੀ।
ਹੂੰ। ਓਕੇ।
ਜਿਵੇਂ ਹੁਣ ਉੱਪਰ ਗਰਦਨ ਚੱਕੀ ਹੈ ਤਾਂ ਵੀ ਇਹਦੀਆਂ ਨਾੜਾਂ ਪ੍ਰੈਸ ਹੋ ਰਹੀਆਂ, ਨੀਚੇ ਗਰਦਨ ਚੱਕੀ ਹੈ ਤਾਂ ਵੀ ਨਾੜਾਂ ਪ੍ਰੈਸ ਹੋ ਰਹੀਆਂ, ਮਸਲ 'ਚ ਕਮਜ਼ੋਰੀ ਆਏਗੀ, ਬਲੱਡ ਪ੍ਰੋਪਰ ਨਹੀਂ ਪਹੁੰਚੇਗਾ, ਠੀਕ ਹੈ, ਜਿਹਦੇ ਕਰਕੇ ਇਹਨੂੰ ਪ੍ਰੋਬਲਮ ਆ ਜਾਏਗੀ।
ਜੀ। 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 ਓਕੇ।
ਹਾਂਜੀ, ਮਤਲਬ ਕਹਿਣ ਦਾ ਭਾਵ ਇਹ ਹੈ, ਜਿੱਥੇ ਬਾਡੀ ਦੇ ਵਿੱਚ ਬਲੱਡ ਨਹੀਂ ਪਹੁੰਚ ਪਾਉਂਦਾ, ਜਿੱਥੇ ਬਾਡੀ ਦੇ ਵਿੱਚ ਬਲੱਡ ਨਹੀਂ ਪਹੁੰਚ ਪਾਉਂਦਾ, ਉੱਥੇ ਬੰਦੇ ਦੇ ਪੇਨ ਹੁੰਦਾ, ਉੱਥੇ ਹੀ ਬੰਦੇ ਦੇ ਪ੍ਰੋਬਲਮ ਹੁੰਦੀ ਹੈ।
ਜੀ। ਹੂੰ। ਜੀ। ਓਕੇ।
ਹਾਂਜੀ ਸਰ, ਕਿਉਂਕਿ ਇੱਕ ਬਲੱਡ ਹੀ ਹੈ, ਜਿੱਥੇ ਪਹੁੰਚੇਗਾ ਉਹੀ ਚੀਜ਼ ਔਰਗਨ ਐਕਟੀਵੇਟ ਹੋਣਗੇ, ਉਹੀ ਚੀਜ਼ਾਂ ਕੰਮ ਕਰਨਗੀਆਂ, ਹੈ ਨਾ ਜੀ।
ਜੀ। ਜੀ।
ਹੁਣ ਜਦੋਂ ਬਾਡੀ ਦੇ ਬਲੱਡ ਦਾ ਰਾਹ ਹੀ ਰੁਕ ਗਿਆ, ਖੂਨ ਦਾ ਰਾਹ ਹੀ ਰੁਕ ਗਿਆ ਆਪਣੀ ਥਾਂ ਤੋਂ ਜਾਣ ਤੋਂ, ਉਹ ਚੀਜ਼ਾਂ ਕੰਮ ਕਿਵੇਂ ਕਰ ਸਕਦੀਆਂ ਨੇਗੀਆਂ?
ਜੀ।
ਜੀ।
ਠੀਕ ਹੈ ਨਾ? ਹੁਣ ਸਾਡੇ ਵੱਲੋਂ ਕੀ ਕਰਿਆ ਜਾਂਦਾ ਹੈ, ਜਿਵੇਂ ਕੋਈ ਵੀ ਚੀਜ਼ ਹਿੱਲੀ ਹੋਈ ਹੈ, ਉਹ ਚੀਜ਼ ਨੂੰ ਆਪਣੀ ਥਾਂ 'ਤੇ ਪਹੁੰਚਾਉਣਾ। ਜਿਵੇਂ ਹੁਣ ਇਹ ਗਰਦਨ ਇਹਦੀ ਉੱਪਰ ਹੈ, ਇਹ ਚੀਜ਼ ਇਹਦੀ ਹਿੱਲ ਗਈ, ਡੂੰਘੀ ਚੱਲ ਗਈ ਨਾ ਅੰਦਰ।
ਜੀ।
ਠੀਕ ਹੈ, ਹੁਣ ਸਾਨੇ ਕੀ ਕਰਨੀ ਹੈ, ਇਹ ਚੀਜ਼ ਸੈਟਿੰਗ ਕਰਨੀ ਹੈ, ਇਹਨੂੰ ਬਾਹਰ ਕੱਢਣੀ ਹੈ। ਜਿਵੇਂ ਹੁਣ ਇਹ ਚੀਜ਼ ਬਾਹਰ ਨਿਕਲ ਗਈ, ਇਹ ਚੀਜ਼ ਨੂੰ ਅੰਦਰ ਕਰਨੀ ਹੈ।
ਓਕੇ।
ਲੈ ਹੁਣ ਤੁਹਾਨੂੰ ਮੈਂ ਇਹ ਚੀਜ਼ ਆਮ ਨਹੀਂ ਦਿਖ ਰਿਹਾ, ਮੈਂ ਤੁਹਾਨੂੰ ਇੱਕ ਪ੍ਰੋਪਰ ਦਿਖਾਨਾ ਕਰਕੇ।
ਜੀ ਜੀ ਜੀ, ਜ਼ਰੂਰ। ਹੁਣ ਮੰਨ ਕੇ ਚਲੋ ਸਾਡੇ ਦਰਸ਼ਕਾਂ ਨੂੰ ਚੰਗੀ ਤਰ੍ਹਾਂ ਸਮਝਾ ਦਿਓ।
ਹਾਂਜੀ।
ਵੀ ਡਿਟੇਲ ਦੇ ਵਿੱਚ ਵੀ ਉਹ ਤੁਹਾਡੇ ਕੋਲ ਆਉਣ ਤਾਂ ਕਿਉਂ ਆਉਣ?
ਠੀਕ ਹੈ ਜੀ।
ਜੀ।
ਜਿਹੜੀ ਆਹ ਆਪਾਂ ਬਣਾ ਰਹੇ ਹਾਂ ਜੀ ਡੈਮੋ, ਇਹ ਕੋਈ ਆਏਂ ਨਹੀਂ ਹੈ ਵੀ ਪਰਫੈਕਟ ਹੈ।
ਜੀ। ਓਕੇ।
ਇਹ ਸਿਰਫ ਇੱਕ ਮੈਂ ਸਮਝਾਉਣ ਦਾ ਜਰੀਆ ਲੋਕਾਂ ਨੂੰ, ਹਨਾ, ਕਿਵੇਂ ਸਮਝਾਉਣਾ।
ਜੀ।
ਇਹ ਸਰਵਾਈਕਲ ਦੇ ਲਾ ਲਓ ਮਣਕੇ ਨੇ।
ਮਣਕੇ ਆ ਗਏ, ਠੀਕ ਆ।
ਸੱਤ ਮਣਕੇ ਲਾ ਲਓ, ਠੀਕ ਹੈ।
ਓਕੇ।
ਜ਼ਿਆਦੇ ਨੇ ਵੈਸੇ, ਆਪਾਂ ਮੰਨ ਕੇ ਚਲੋ 6-7 ਮਣਕੇ ਨੇ ਇਹ ਸਰਵਾਈਕਲ ਦੇ।
ਜੀ।
ਠੀਕ ਹੈ, ਜਿਵੇਂ ਹੁਣ ਆਪਾਂ ਇੱਕ ਨਾਰਮਲ ਬੰਦੇ ਦੀ ਗਰਦਨ ਐਵੇਂ ਹੈ। ਵੀਰੇ ਪਲੀਜ਼ ਇੱਕ ਵਾਰੀ ਅੱਗੇ ਆਓ ਤੁਸੀਂ, ਆ ਜਾਓ ਅੱਗੇ ਆ ਜਾਓ। ਜਿਵੇਂ ਹੁਣ ਇਹ ਬੰਦਾ ਹੈ ਜਿਹੜਾ, ਮੈਂ ਪਹਿਲਾਂ ਕਿਹਾ ਸੀ ਨਾ ਮੈਂ ਸਟੂਡੈਂਟ ਹਾਂ, ਜੇ ਸਟੂਡੈਂਟ ਆ ਦੇਖੋ ਇਹ ਚੀਜ਼ ਕਿੰਨੀ ਵੱਧ ਗਈ।
ਜੀ। ਜੀ।
ਵੱਧ ਗਈ ਨਾ ਵੀਰੇ? ਜਿਵੇਂ ਲਾ ਕੇ ਚੱਲੋ ਹੁਣ ਇਹ ਇੱਕ ਮਾਰਕਰ ਜਿੰਨੀ ਵੱਧ ਗਈ।
ਮਾਰਕਰ ਜਿੰਨੀ ਵੱਧ ਗਈ, ਠੀਕ ਆ।
ਹਨਾ, ਜੇ ਹੁਣ ਆਪਾਂ ਇਹਨੂੰ ਉੱਤੇ ਚੱਕਦੇ ਹਾਂ, ਇਹ ਕਿੰਨੇ ਜਿਹਾ, ਆਹ ਦੇਖੋ, ਮਾਰਕਰ ਤੋਂ ਵੀ ਛੋਟੀ ਹੋ ਗਈ।
ਮਾਰਕਰ ਤੋਂ ਵੀ ਛੋਟੀ ਹੋ ਗਈ। ਜੀ।
ਸਮਝ ਗਏ ਮੇਰੀ ਗੱਲ? ਇਹ ਮਣਕੇ ਜਿਹੜਾ ਫੈਲਾ ਜਾਂ ਫੈਲਾ ਆ ਜਾਂਦਾ ਜਾਂ ਘਟ ਜਾਂਦਾ, ਠੀਕ ਹੈ, ਇੱਕ ਪੋਸਚਰ ਦੇ ਵਿੱਚ ਇਹ ਚੀਜ਼ ਰਹਿੰਦੀ ਹੈ ਤਾਂ ਆਪਾਂ ਨੂੰ ਦਿੱਕਤ ਦਿੰਦੀ ਓ ਦਿੰਦੀ ਹੈ ਵੀਰੇ ਇਹ।
ਓਕੇ।
ਹੁਣ ਸਾਡੇ ਵੱਲੋਂ ਇਹ ਚੀਜ਼ ਦੀ ਟਿਊਨਿੰਗ ਕਰਕੇ ਨਾ ਇਹ ਚੀਜ਼ ਨੂੰ ਸੈੱਟ ਕਰਿਆ ਜਾਂਦਾ।
ਜੀ।
ਠੀਕ ਹੈ, ਉਸ ਤੋਂ ਬਾਅਦ ਸਰਵਾਈਕਲ ਤੋਂ ਬਾਅਦ ਜੇ ਬੰਦੇ ਨੂੰ ਸਰਵਾਈਕਲ ਹੋ ਗਿਆ, ਉੱਪਰੋਂ ਬਲੱਡ ਦਾ ਸਰਕੂਲੇਸ਼ਨ ਰੁਕ ਗਿਆ, ਤਾਂ ਨੀਚੇ ਆਪਣੀ ਲੋਅਰ ਬੈਕ 'ਚ ਪ੍ਰੋਬਲਮ ਆਉਣ ਦੇ 100% ਚਾਂਸ ਬਣ ਜਾਂਦੇ ਨੇ।
ਜੀ ਵੀਰੇ। ਰੁਕ ਗਿਆ, ਓਕੇ।
ਜੇ ਹੁਣ ਪ੍ਰੋਬਲਮ ਨਹੀਂ ਆ ਰਹੀ, ਆਉਣ ਵਾਲੇ 5-4 ਸਾਲਾਂ ਨੂੰ ਆ ਸਕਦੀ ਹੈ।
ਆ ਸਕਦੀ ਹੈ, ਠੀਕ ਆ।
ਠੀਕ ਹੈ, ਕਿਉਂ? ਕਿਉਂਕਿ ਉਹ ਆਪਣੇ ਕੰਮਕਾਰ 'ਤੇ ਡਿਪੈਂਡ ਹੈ।
ਜੀ ਵੀਰੇ।
ਹਾਂਜੀ, ਜਿਵੇਂ ਹੁਣ ਇਹ ਮਤਲਬ ਕਿ ਇੱਥੋਂ ਸਰਕੂਲੇਸ਼ਨ ਰੁਕੂਗਾ ਤਾਂ ਇਹਦੇ ਪੇਟ 'ਚ ਵੀ ਪ੍ਰੋਬਲਮ ਦੀ ਸੰਭਾਵਨਾ ਵਧੂਗੀ ਬੰਦੇ ਦੇ।
ਜੀ।
ਚੈਸਟ 'ਚ ਵੀ ਵਧੂਗੀ ਅਤੇ ਬਾਕੀ ਜਿੰਨੇ ਬਾਡੀ ਦੇ ਵਿੱਚ ਔਰਗਨ ਨੇ ਸਾਰਿਆਂ 'ਚ ਪ੍ਰੋਬਲਮ ਵਧੇਗੀ ਹੀ ਵਧੇਗੀ।
ਆਊਗੀ ਆਊਗੀ।
100% ਆਏਗੀ ਵੀਰੇ।
ਜੀ।
ਜਿਨ੍ਹਾਂ ਨੂੰ ਗੈਸ ਬਣਦੀ ਹੈ, ਦਿਲ ਕੱਚਾ ਹੁੰਦਾ ਹੈ ਜਾਂ ਕੁਛ ਵੀ ਹੁੰਦਾ, ਉਹ ਸਰਵਾਈਕਲ ਦੀ ਉਹ ਦੇਣ ਹੈ।
ਅੱਛਾ।
ਹਾਂ।
ਇਹ ਸਰਵਾਈਕਲ ਦੀ ਪ੍ਰੋਬਲਮ ਹੀ ਬਹੁਤ ਆ ਨਾ ਵੀਰੇ?
ਬਹੁਤ ਜ਼ਿਆਦਾ, ਕਿਉਂਕਿ ਯਾਰ ਹਰ ਬੰਦਾ ਹੀ ਬਿਜ਼ੀ ਹੈ, ਲਾਈਫ ਸਟਾਈਲ ਇਹੋ ਜਿਹਾ ਹੈ, ਸਾਰਾ ਕੁਝ ਇਹੋ ਜਿਹਾ। ਹੁਣ ਤੁਹਾਨੇ ਦੇਖੇ ਹੋਣੇ ਕਈ ਬੰਦੇ ਮੋਟਰਸਾਈਕਲ 'ਤੇ ਜਾਂਦੇ ਨੇ, ਫੋਨ ਉਹਨਾਂ ਦਾ ਐਂ ਕੰਨ ਨੂੰ ਲੱਗਿਆ ਹੁੰਦਾ। ਤੁਹਾਨੂੰ ਉਹ ਚੀਜ਼ ਵੀ ਦਿਖਾਉਂਦਾ ਹੁਣ ਮੈਂ। ਹੁਣ ਇੱਕ ਇਹ ਦੋਵੇਂ ਇਕਾਈਆਂ ਨੇਗੀਆਂ।
ਠੀਕ ਆ, ਨੇੜੇ ਹੋ ਕੇ ਦਿਖਾਈ।
ਇਹ ਚੀਜ਼ਾਂ ਜਦੋਂ ਆਪਾਂ ਬੰਦਾ ਮੋਟਰਸਾਈਕਲ 'ਤੇ ਜਾਂਦਾ ਹੈ,
ਜੀ। ਜੀ।
ਤਕਰੀਬਨ ਬੰਦੇ ਫੋਨ ਲਾ ਲੈਂਦੇ ਨੇ ਐਂ ਕੰਨ ਨੂੰ।
ਜੀ।
ਠੀਕ ਹੈ, ਦੇਖੋ ਕਿੰਨੀ ਜ਼ਿਆਦਾ ਘਟੀ ਹੋਈ ਆ ਆਪਸ 'ਚ।
ਹੂੰ।
ਠੀਕ ਹੈ।
ਹੂੰ।
ਅਤੇ ਵੀਰੇ ਇੱਧਰ ਦੇਖੋ ਕਿੰਨੀ ਜ਼ਿਆਦਾ ਵਧੀ ਹੋਈ ਹੈ।
ਜੀ ਬਾਈ।
ਜੇ ਇਹ ਨਾੜ ਦੇ ਵਿੱਚ ਕੰਪਰੈਸ ਆ ਗਿਆ, ਫਿਰ ਕੀ ਕਰੋਗੇ ਤੁਸੀਂ?
ਜੀ।
ਠੀਕ ਹੈ, ਕੋਈ ਮੋਟਰਸਾਈਕਲ 'ਤੇ ਜਾਂਦੇ ਹੋਏ ਕੋਈ ਝੂਟਾ ਵੱਜ ਗਿਆ, ਫਿਰ ਕੀ ਕਰੋਗੇ ਜੇ ਇੱਧਰ ਦਿੱਕਤ ਆ ਗਈ?
ਹੂੰ।
ਠੀਕ ਹੈ, ਹੁਣ ਇਹੀ ਚੀਜ਼ਾਂ ਨੇਗੀਆਂ ਜਿਹੜੀ ਇੱਕ ਪੋਸਚਰ ਨੂੰ ਤੰਗ ਕਰਦੀਆਂ ਵਾਰ-ਵਾਰ।
ਜੀ ਬਾਈ।
ਹਾਂਜੀ।
ਹੁਣ ਇਹ ਤਾਂ ਤੁਹਾਨੂੰ ਮੈਂ ਸਰਵਾਈਕਲ ਵਾਲਾ ਸਮਝਾਤਾ, ਉਸ ਤੋਂ ਬਾਅਦ ਨਿਚਲੀ ਚੀਜ਼ ਸਮਝਾਉਣਾ ਹੁਣ ਮੈਂ ਤੁਹਾਨੂੰ ਲੋਅਰ ਬੈਕ ਦੀ ਚੀਜ਼।
ਜੀ, ਓਕੇ।
ਜਿਨ੍ਹਾਂ ਦੇ ਲੱਕ ਦੇ ਵਿੱਚ ਦਰਦ ਰਹਿੰਦਾ ਜਿਨ੍ਹਾਂ ਦੇ ਰੀੜ੍ਹ ਦੀ ਹੱਡੀ ਦੇ ਨੀਚੇ ਮਣਕੇ ਦੀਆਂ ਮਤਲਬ ਕਿ ਲੱਤਾਂ ਵਾਲੀਆਂ ਨਸਾਂ ਦਬ ਜਾਂਦੀਆਂ ਜਾਂ ਹੋਰ ਕੋਈ ਵੀ ਨਸਾਂ ਮਣਕਿਆਂ ਦੇ ਨੀਚੇ ਦਬ ਜਾਂਦੀਆਂ ਨੇ, ਉਹ ਸਮਝਾਉਂਦਾ ਤੁਹਾਨੂੰ ਕਿਵੇਂ ਦਬਦੀਆਂ ਨੇਗੀਆਂ ਹੁਣ।
ਜੀ, ਜੀ।
ਠੀਕ ਹੈ ਜੀ। ਇੱਟ ਲਿਆ ਜਾਓ ਉੱਪਰ, ਇੱਟ ਚੱਕ ਲੈ। ਮੈਂ ਹਰ ਵੀਡੀਓ ਦੇ ਵਿੱਚ ਇਹ ਚੀਜ਼ ਸਮਝਾਉਂਦਾ ਹੁੰਦਾ ਤਾਂ ਕਿ ਬੰਦੇ ਨੂੰ ਡਿਟੇਲ 'ਚ ਚੱਜ ਨਾਲ ਪਤਾ ਲੱਗ ਜਾਏ ਕਿ ਸਾਨੂੰ ਪ੍ਰੋਬਲਮ ਸ਼ੁਰੂ ਕਿਉਂ ਹੋ ਰਹੀ ਹੈ, ਕਿਉਂ ਨਹੀਂ ਹੋ ਰਹੀ ਜੀ। ਇਹ ਵੀ ਇੱਕ ਮੈਨੇ ਵੈਸੇ ਇੱਕ ਡੈਮੋ ਹੀ ਬਣਾਇਆ, ਕੋਈ ਖਾਸ ਪੱਕਾ ਇਹ ਨਹੀਂ ਹੈਗਾ ਵੀ ਉਹ ਹੈ, ਹੈ ਨਾ, ਇੱਕ ਲੋਕਾਂ ਦੀ ਸਮਝਾਉਣ ਦੇ ਖਾਤਰ ਬਣਾਇਆ। ਪਹਿਲਾਂ ਮੈਂ ਤੁਹਾਨੂੰ ਇਹੀ ਚੀਜ਼ ਫੇਰ ਦਿਖਾਉਣਾ ਚਾਹੁੰਦਾ। ਹੁਣ ਜਿਹੜੇ ਬੰਦੇ ਕਹਿੰਦੇ ਨੇ ਵੀ ਜਦੋਂ ਅਸੀਂ ਕੋਈ ਚੀਜ਼ ਨੀਚੋਂ ਝੁੱਕ ਕੇ ਚੱਕੀ, ਠੀਕ ਹੈ, ਸਾਡੇ ਚੁੱਕ ਪੈ ਗਈ, ਉਹ ਚੁੱਕ ਕਿਵੇਂ ਪੈਂਦੀ ਹੈ?
ਓਕੇ।
ਹਾਂ ਹਾਂਜੀ, ਨੀਚੇ ਝੁਕ ਪਹਿਲਾਂ, ਆ ਜਾ ਵੀਰੇ ਅੱਗੇ।
ਜੀ। ਲਓ ਜੀ।
ਜਦੋਂ ਬੰਦਾ ਨੀਚੇ ਝੁਕਿਆ ਹੋਇਆ, ਉਹਦੇ ਆਹ ਮਣਕਿਆਂ ਦੇ ਉੱਤੇ ਪੂਰਾ ਕੰਪਰੈਸਰ ਹੁੰਦਾ।
ਠੀਕ ਆ।
ਠੀਕ ਹੈ, ਜੇ ਤਾਂ ਆਪਾਂ ਇਹ ਚੀਜ਼ ਝੁੱਕ ਕੇ ਚੱਕਦੇ ਹਾਂ, ਉੱਪਰ ਖੜਾ ਹੋ ਜਾ ਵੀ ਝੁੱਕ ਕੇ, ਹਾਂ ਐਂ ਚੱਕਦੇ ਹਾਂ ਤਾਂ ਆਹ ਨਾੜਾਂ 'ਚ ਪ੍ਰੈਸ ਆ ਜਾਂਦਾ, ਹਾਂ, ਇਹ ਨਾੜਾਂ ਮਣਕਿਆਂ ਦੇ ਨੀਚੇ ਦਬ ਜਾਂਦੀਆਂ ਨੇ ਜੀ।
ਪ੍ਰੈਸ ਹੋ ਜਾਂਦੀ। ਠੀਕ ਆ।
ਇੱਕ ਕਾਰਨ ਤਾਂ ਇਹ ਹੋ ਗਿਆ। ਠੀਕ ਹੈ, ਹੁਣ ਵੀਰੇ ਨੀਚੇ ਬਹਿ ਜਾ, ਪੈਰਾਂ ਭਰ ਨੀਚੇ ਬੈਠ ਜਾ। ਜਦੋਂ ਇਹ ਪੈਰਾਂ ਭਰ ਨੀਚੇ ਬੈਠਾ, ਕੋਈ ਵੀ ਚੀਜ਼ ਚੱਕੂਗਾ ਇਹ, ਕੋਈ ਵੀ ABC ਹੈ ਨਾ, ਤਾਂ ਇਹਦੀਆਂ ਨਾੜਾਂ ਤਾਂ ਨਹੀਂ ਉਵੇਂ ਫੈਲਣਗੀਆਂ ਇਹ ਚੀਜ਼ ਐਵੇਂ ਬੈਂਡ ਤਾਂ ਨਹੀਂ ਹੋਊਗੀ, ਮਤਲਬ ਵਧੂਗਾ ਤਾਂ ਨਹੀਂ ਸਿਸਟਮ ਜਿੰਨਾ ਵਧਿਆ ਹੋਇਆ ਸੀਗਾ, ਨੀਚੇ ਝੁਕਣ ਲੱਗੇ ਵਧਿਆ ਹੋਇਆ ਸੀ।
ਜੀ। ਜੀ।
ਹੁਣ ਖੜਾ ਹੋ ਕੇ ਕੋਈ ਚੀਜ਼ ਚੱਕ ਨੀਚੋਂ, ਐਵੇਂ ਜਦੋਂ ਕੋਈ ਵੀ ਚੀਜ਼ ਚੱਕ ਰਿਹਾ, ਦੇਖੋ ਸੇਮ ਰਹੂਗਾ। ਨੀਚੇ ਝੁਕਣ ਤੇ ਚੱਕਣ ਲੱਗੇ ਤੇ ਬਹਿ ਕੇ ਚੱਕਣ ਲੱਗੇ ਜਿਹੜਾ ਡਿਫਰੈਂਸ ਹੋਇਆ, ਮਤਲਬ ਕਿ ਉਹ ਜੇ ਆਪਾਂ ਬਹਿ ਕੇ ਚੱਕਦੇ ਹਾਂ ਤਾਂ ਆਪਣੀ ਕੋਈ ਨਾੜ ਨਹੀਂ ਪ੍ਰੈਸ ਹੁੰਦੀ, ਜੇ ਝੁੱਕ ਕੇ ਚੱਕਾਂਗੇ ਤਾਂ ਆਪਣੇ ਚੁੱਕ ਪਊਗੀ ਜਾਂ ਨਾੜ ਪ੍ਰੈਸ ਹੋਊਗੀ।
ਓਕੇ।
ਇੱਕ ਕਾਰਨ ਇਹ ਹੋ ਗਿਆ। ਹੁਣ ਤੁਹਾਨੂੰ ਮੈਂ ਹੋਰ ਚੀਜ਼ ਹੋਰ ਦਿਖਾਉਂਦਾ। ਲੈ ਬਈ, ਖੜ ਜਾ ਇੱਕ ਮਿੰਟ। ਵੀਰੇ ਪਲੀਜ਼ ਜ਼ੂਮ ਕਰੋ, ਅੱਗੇ ਆਓ।
ਅੱਗੇ ਆ ਜਾਓ।
ਠੀਕ ਹੈ ਜੀ, ਹੁਣ ਦਿਖਾਉਂਦਾ ਮੈਂ, ਉਹ ਤਾਂ ਸੀਗਾ ਰੀਜ਼ਨ ਵੀ ਮਣਕਿਆਂ ਨੀਚੇ ਨਾੜਾਂ ਦੱਬ ਗਈਆਂ।
ਜੀ।
ਮਣਕਿਆਂ ਨੀਚੇ ਨਾੜਾਂ ਕਿਉਂ ਦੱਬਦੀਆਂ ਨੇ, ਹੁਣ ਉਹ ਵੀ ਦੇਖਦੇ ਹਾਂ ਆਪਾਂ। ਇੱਕ ਆਪਾਂ ਰੀੜ੍ਹ ਦੀ ਹੱਡੀ ਬਿਲਕੁਲ ਸਿੱਧੀ ਹੈ ਨਾ?
ਜੀ।
ਇਸ ਟਾਈਮ ਆਪਾਂ ਜਿਹੜਾ ਸਕੈਚ ਬਣਾਇਆ ਹੋਇਆ ਬਿਲਕੁਲ ਸਿੱਧਾ ਨਾ?
ਬਿਲਕੁਲ ਸਿੱਧਾ।
ਹਾਂਜੀ, ਪੈਰ ਰੱਖ ਵੇਟ ਦੇ, ਲੱਤ ਸਿੱਧੀ ਕਰ ਰਹੇ, ਕਰ ਸਿੱਧੀ, ਹਾਂ, ਹੋਰ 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 ਹੋਰ। ਇਹ ਹੁਣ ਮੈਂ ਗੱਲ ਕਰਨ ਲੱਗਾ ਤੁਹਾਡੇ ਨਾਲ ਚੂਲੇ ਦੀ।
ਜੀ।
ਜਦੋਂ ਬੰਦੇ ਦਾ ਇੱਕ ਪਾਸੇ ਵਾਲਾ ਚੂਲਾ ਚੜ੍ਹ ਜਾਂਦਾ ਹੈ, ਠੀਕ ਹੈ, ਤਾਂ ਉਹਦਾ ਕੀ ਹੁੰਦਾ ਜੀ, ਰੀੜ੍ਹ ਦੀ ਹੱਡੀ ਉਹ ਟੇਢੀ ਹੋ ਜਾਂਦੀ ਹੈ। ਦੇਖੋ ਪਹਿਲਾਂ ਸਿੱਧੀ ਸੀ, ਹੁਣ ਇਹ ਰੀੜ੍ਹ ਦੀ ਹੱਡੀ ਦਾ ਐਸ ਟਾਈਪ ਬਣ ਗਿਆ।
ਜੀ।
ਠੀਕ ਹੈ, ਜਦੋਂ ਰੀੜ੍ਹ ਦੀ ਹੱਡੀ ਦਾ ਐਸ ਟਾਈਪ ਬਣ ਗਿਆ, ਜਦੋਂ ਤੁਸੀਂ MRI x-ray ਕਰਾਉਂਗੇ, ਕੁਛ ਵੀ ਕਰਾਉਂਗੇ, ਉਹਦੇ ਵਿੱਚ ਕੀ ਆਊਗਾ ਜੀ?
ਜੀ,
ਤੁਹਾਡੇ L5 S1 ਮਣਕੇ ਦੇ ਵਿੱਚ ਦਿੱਕਤ ਆ ਗਈ।
ਦਿੱਕਤ ਆ ਗਈ, ਠੀਕ ਹੈ।
ਠੀਕ ਹੈ, ਉਹ L5 S1 ਮਣਕੇ ਦੇ ਨੀਚੇ ਤੁਹਾਡੇ ਨਾੜ ਦੱਬ ਗਈ।
ਓਕੇ।
ਜਦੋਂ ਕਿ 80% ਕੇਸਾਂ ਦੇ ਵਿੱਚ ਇਹ ਹੁੰਦਾ ਵੀ ਜਿਹੜਾ ਤੁਹਾਡਾ ਚੂਲਾ ਹੁੰਦਾ, ਇਹ ਉੱਪਰ ਚੜ੍ਹ ਜਾਂਦਾ ਜਾਂ ਕੁਛ ਵੀ ਐਵੇਂ ਦਾ ਹੋ ਜਾਂਦਾ, ਚੂਲਾ ਹਿੱਲ ਜਾਂਦਾ, ਤਾਂ ਤੁਹਾਡੀ ਨਸ ਦੱਬਦੀ ਹੈ।
ਜੀ ਜੀ, ਓਕੇ
ਹੁਣ ਦੇਖੋ, ਇਹ ਇਸ ਤਰਫ ਟੇਢੀ ਹੋਈ ਹੋਈ ਹੈ ਨਾ ਸਰ?
ਜੀ।
ਠੀਕ ਹੈ, ਹੁਣ ਮੈਂ ਤੁਹਾਨੂੰ ਦੂਜਾ ਪਾਸਾ ਵੀ ਦਿਖਾਉਂਦਾ। ਆ ਜਾ, ਇੱਧਰ ਹੋ ਜਾ। ਆਓ ਸਰ ਇੱਕ ਵਾਰੀ। ਪਹਿਲਾਂ ਆਪਾਂ ਦੂਜੇ ਪਾਸੇ ਦੇਖੀ ਸੀ, ਹੁਣ ਦੇਖੋ ਫੇਰ ਇੱਧਰ ਨੂੰ। ਹੁਣ ਪਹਿਲਾਂ ਦੂਜੇ ਪਾਸੇ ਟੇਢੀ ਸੀ, ਹੁਣ ਦੇਖੋ ਕਿੰਨੀ ਇੱਧਰ ਨੂੰ ਟੇਢੀ ਹੋ ਗਈ।
ਜੀ, ਹੁਣ ਇੱਧਰ ਨੂੰ ਰੈਡੀ ਹੋ ਗਈ, ਠੀਕ ਆ।
ਕਾਰਨ ਹੁਣ ਦੂਜੇ ਪਾਸੇ ਵਾਲਾ ਚੂਲਾ ਚੜਾਇਆ ਹੋਇਆ। ਇੱਕ ਤੁਹਾਨੂੰ ਮੈਂ ਡੈਮੋ ਤਾਂ ਦੇ ਰਿਹਾ ਕਿ ਬੰਦਿਆਂ ਨੂੰ ਚੱਜ ਨਾਲ ਸਮਝ ਲੱਗ ਜਾਏ ਕਿ ਸਾਨੂੰ ਪ੍ਰੋਬਲਮ ਆਉਂਦੀ ਕਿਉਂ ਹੈ।
ਓਕੇ, ਆਉਂਦੀ ਕਿਉਂ, ਠੀਕ ਹੈ ਜੀ।
ਠੀਕ ਹੈ ਜੀ।
ਜੀ, ਲਓ ਜੀ, ਤੇ ਇਹ ਬਿਲਕੁਲ ਸੱਚ ਆ ਵੀ ਤੁਸੀਂ ਕਿਸੇ ਨੂੰ ਅੱਜ ਤੱਕ ਦਵਾਈ ਨਹੀਂ ਦਿੱਤੀ ਜਾਂ ਕਿਸੇ ਨੂੰ ਮੰਨ ਕੇ ਚਲੋ ਆਪਰੇਸ਼ਨ ਵਗੈਰਾ ਜਿਵੇਂ ਡਾਕਟਰ ਸਲਾਹ ਦਿੰਦੇ ਆ, ਕੋਈ ਟੀਕਾ ਵਗੈਰਾ ਕੁਛ ਨਹੀਂ, ਦਵਾਈ ਤੋਂ ਬਿਨਾਂ ਹੀ ਠੀਕ ਕਰਦੇ ਹੋ।
ਹਾਂਜੀ ਸਰ। ਸਾਡੇ ਕੋਲੇ ਵੀਰੇ ਬੰਦੇ ਹੀ ਉਹ ਆਉਂਦੇ ਨੇ ਜਿਹੜੇ ਦਵਾਈਆਂ ਖਾ ਕੇ ਅੱਕ ਜਾਂਦੇ ਨੇ ਜਾਂ ਡਾਕਟਰਾਂ ਕੋਲ ਜਾ ਕੇ ਅੱਕ ਜਾਂਦੇ ਨੇ ਜਾਂ ਜਿਨ੍ਹਾਂ ਨੇ ਐਕਸਰੇ MRIਆਂ ਦੇ ਵਾਧੂ ਪੈਸੇ ਲਾ ਤੇ।
ਹੂੰ ਹੂੰ
ਸਾਡੇ ਕੋਲ ਉਹੀ ਬੰਦੇ ਆਉਂਦੇ ਨੇ। ਅਸੀਂ ਕਿਸੇ ਨੂੰ ਇਹੋ ਜਿਹਾ ਕੁਛ ਨਹੀਂ ਦਿੰਦੇ ਹੈਗੇ। ਜੇ ਅਸੀਂ ਬੰਦਿਆਂ ਨੂੰ ਦਵਾਈਆਂ ਹੀ ਦੇਵਾਂਗੇ ਤਾਂ ਸਾਡੇ ਕੋਲ ਲੋਕ ਕੀ ਕਰਨ ਆਉਣਗੇ?
ਓਕੇ।
ਹਾਂਜੀ, ਅਸੀਂ ਬਿਨਾਂ ਦਵਾਈ ਤੋਂ ਹੀ ਟਰੀਟਮੈਂਟ ਕਰਦੇ ਹਾਂ।
ਬਿਨਾਂ ਦਵਾਈ ਤੋਂ ਟਰੀਟਮੈਂਟ ਹੁੰਦਾ। ਤੇ ਮਾੜੀ ਜਿਹੀ ਫੀਸ ਦੱਸ ਹੀ ਦਈਏ, ਹੋਰ ਲਾ ਲੋਕ ਵਹਿਮ ਪਾਲੀ ਬੈਠੇ ਹੋਣ ਵੀ ਬਹੁਤ ਜ਼ਿਆਦਾ ਫੀਸ ਹੋਊ।
ਸਾਡੀ ਨਹੀਂ ਬਈ, ਸਾਡੀ ਫੀਸ ਜਸਟ 300 ਰੁਪਏ ਹੈ ਜੀ।
ਸਿਰਫ 300 ਰੁਪਈਆ?
ਸਿਰਫ 300 ਰੁਪਏ ਹੈ ਜੀ।
ਸਿਰਫ 300 ਰੁਪਈਆ
ਇੱਕ ਵਾਰ ਦੀ ਫੀਸ 300 ਰੁਪਏ ਹੈ ਜੀ।
ਜੀ।
ਇੱਕ ਦਿਨ ਦੇ ਵਿੱਚ ਭਾਵੇਂ ਅਸੀਂ 5 ਵਾਰੀ ਇਲਾਜ ਕਰੀਏ ਬੰਦੇ ਦਾ, ਭਾਵੇਂ 50 ਵਾਰੀ ਕਰੀਏ, ਭਾਵੇਂ ਇੱਕ ਵਾਰੀ ਕਰੀਏ, ਅਸੀਂ 300 ਰੁਪਏ ਫੀਸ ਲੈਣੀ ਹੈ।
ਜੀ ਜੀ, ਤੇ ਤੀਜੀ ਵਾਰ ਚ ਰਿਜ਼ਲਟ ਮਿਲਦਾ?
ਤੀਜੀ ਤਿੰਨ ਸਿਟਿੰਗਾਂ ਦੇ ਵਿੱਚ ਵਿੱਚ ਰਿਜ਼ਲਟ ਮਿਲਦਾ। ਆਏਂ ਨਹੀਂ ਪਤਾ ਪਹਿਲੀ ਵਾਰ 'ਚ ਮਿਲ ਜਾਏ।
ਪਹਿਲੀ ਵਾਰ ਚ ਹੀ ਮਿਲ ਜੇ, ਠੀਕ ਹੈ
ਕਈ ਵਾਰ ਤਾਂ ਬਾਡੀ ਨੂੰ ਚੈੱਕ ਕਰਦੇ ਵੀ ਟਾਈਮ ਲੱਗ ਜਾਂਦਾ ਨਾ।
ਜੀ।
ਹਾਂਜੀ।
ਓਕੇ, ਬਾਕੀ ਮੰਨ ਕੇ ਚਲੋ ਤੀਜੀ ਵਾਰ ਚ ਰਿਜ਼ਲਟ ਮਿਲ ਜਾਂਦਾ।
ਹਾਂਜੀ, ਤੀਜੀ ਵਾਰ 'ਚ ਅਸੀਂ ਪੂਰੀ ਸਾਡੀ ਕੋਸ਼ਿਸ਼ ਹੁੰਦੀ ਵੀ ਅਸੀਂ ਬੰਦੇ ਨੂੰ ਰਿਜ਼ਲਟ ਦੇ ਹੀ ਦਿੰਦੇ ਹਾਂ ਜੀ।
ਓਕੇ, ਮੈਂ ਤਾਂ ਬਾਹਰ ਦੇਖਿਆ, ਰਿਵਿਊ ਤੋਂ ਪਤਾ ਲੱਗਿਆ ਵੀ ਲੋਕ ਬਹੁਤ ਦੂਰੋਂ ਦੂਰੋਂ ਆ ਰਹੇ ਆ, ਪੂਰੀ ਇੰਡੀਆ ਦੇ ਵਿੱਚੋਂ ਹੀ ਲੋਕ ਆ ਰਹੇ ਆ।
ਹਾਂਜੀ ਸਰ। ਹਾਂਜੀ ਹਾਂਜੀ, ਪੂਰੇ ਇੰਡੀਆ 'ਚੋਂ ਲੋਕ ਆਉਂਦੇ ਆ ਜੀ ਆਪਣੇ ਕੋਲ।
ਠੀਕ ਆ, ਠੀਕ ਆ ਬਾਈ, ਪੂਰੇ ਇੰਡੀਆ ਦੇ ਵਿੱਚੋਂ ਲੋਕ ਆ ਰਹੇ ਆ।
ਹਾਂਜੀ ਸਰ।
ਕਿਸੇ ਵੀ ਤਰ੍ਹਾਂ ਦਰਦ ਤੋਂ ਪਰੇਸ਼ਾਨ ਹੋ ਯਾਰ, ਮੈਂ ਕਹਿੰਦਾ ਵੀਰੇ ਇਹੋ ਜਿਹੇ ਵੀ ਆਉਂਦੇ ਹੋਣਗੇ ਜਿਨ੍ਹਾਂ ਨੇ ਪਤਾ ਨਹੀਂ ਕਿੰਨੇ ਵਾਰ ਚ ਮੇਰੇ ਖਿਆਲ ਨਾਲ ਜਿਨ੍ਹਾਂ ਨੂੰ ਡਾਕਟਰਾਂ ਨੇ ਆਪਰੇਸ਼ਨ ਦੀ ਸਲਾਹ ਵੀ ਦਿੱਤੀ ਹੈ ਨਾ, ਕਿੰਨੇ ਵੱਡੇ ਵੱਡੇ ਹਸਪਤਾਲਾਂ ਦੇ ਵਿੱਚ ਧੱਕੇ ਖਾ ਕੇ ਆ ਗਏ, ਕੋਈ ਹੱਲ ਨਹੀਂ ਹੋਇਆ, ਉਹ ਇੱਥੇ ਆ ਕੇ ਠੀਕ ਹੋ ਗਏ ਹੋਣਗੇ।
ਕਈ ਬੰਦੇ ਐਸੇ ਵੀ ਸੀ ਬਾਈ ਜਿਨ੍ਹਾਂ ਨੂੰ ਚੱਕ ਕੇ ਲੈ ਕੇ ਆਉਂਦੇ ਸੀ ਅੰਦਰ। ਸਾਡੀਆਂ ਪੁਰਾਣੀਆਂ ਵੀਡੀਓ ਦੇਖਿਓ ਤੁਸੀਂ, ਉਹਨਾਂ ਦੇ ਵਿੱਚ ਦਿਖ ਵੀ ਰਿਹਾ, ਲੋਕ ਚੱਕ ਕੇ ਲੈ ਕੇ ਆਉਂਦੇ ਨੇ ਅਤੇ ਤਕਰੀਬਨ 2-3 ਸੀਟਿੰਗਾਂ ਦੇ ਵਿੱਚ ਆਪ ਤੁਰਦੇ ਨੇ ਉਹ ਬੰਦੇ।
ਅੱਛਾ, ਆਪ ਤੁਰ ਕੇ ਗਏ ਆ।
ਹਾਂਜੀ ਹਾਂ।
ਲਓ ਜੀ, ਇਹ ਤੋਂ ਵੱਡਾ ਹੱਲ ਕੀ ਹੋ ਸਕਦਾ ਨਾ। ਮੈਂ ਤੁਹਾਨੂੰ ਇਹ ਕਹਿੰਦਾ ਵੀ ਜੇ ਤੁਸੀਂ ਕਿਸੇ ਵੀ ਚੀਜ਼ ਤੋਂ ਪਰੇਸ਼ਾਨ ਹੋ ਤਾਂ ਕਿਰਪਾ ਕਰਕੇ ਇੱਕ ਵਾਰ ਬਾਈ ਹੋਰਾਂ ਨੂੰ ਫੋਨ ਲਾਓ, ਡਾਕਟਰ ਸਾਹਿਬ ਨੂੰ ਫੋਨ ਲਾਓ, ਗੱਲ ਕਰੋ। ਤੇ ਕੋਈ ਆਫ ਤਾਂ ਨਹੀਂ ਹੁੰਦੀ? ਆਫ ਹੁੰਦੀ ਹੈ
ਬੁੱਧਵਾਰ ਦੀ ਸਾਡੀ ਛੁੱਟੀ ਹੁੰਦੀ ਹੈ ਜੀ, ਬਾਕੀ ਅਸੀਂ 8 ਵਜੇ ਤੋਂ ਲੈ ਕੇ 5 ਵਜੇ ਤੱਕ ਦੇਖਦੇ ਹਾਂ ਜੀ।
5 ਵਜੇ ਤੱਕ?
ਜੀ ਸਾਹਿਬ।
ਲਓ ਜੀ, ਤੇ ਤਿੰਨ ਸਿਟਿੰਗਾਂ ਦੇ ਵਿੱਚ ਰਿਜ਼ਲਟ ਮਿਲਦਾ ਹੀ ਮਿਲਦਾ ਨਾ ਜੀ?
100% ਮਿਲਦਾ ਜੀ।
ਮਿਲਦਾ 100%। ਉਹ ਬੰਦੇ ਦੀ ਬੋਡੀ ਤੇ ਡਿਪੈਂਡ ਆ ਵੀ ਬਿਲਕੁਲ ਠੀਕ ਕਿੰਨੇ ਟਾਈਮ ਦੇ ਵਿੱਚ ਹੁੰਦਾ ਨਾ ਜੀ।
ਹਾਂਜੀ ਸਰ, ਹਾਂਜੀ।
ਜੀ, ਤੇ ਇੱਥੇ ਬਿਲਕੁਲ ਮੰਨ ਕੇ ਚਲੋ ਹੱਥਾਂ ਦੇ ਨਾਲ ਹੀ, ਹੱਥਾਂ ਪੈਰਾਂ ਦੇ ਨਾਲ ਹੀ ਇਲਾਜ ਕਰ ਦਿੰਦੇ ਹੋ?
ਹੱਥਾਂ ਨਾਲ ਹੀ ਇਲਾਜ ਕਰਦੇ ਹਾਂ, ਹਾਂਜੀ।
ਹੱਥਾਂ ਦੇ ਨਾਲ ਹੀ।
ਹੱਥਾਂ ਨਾਲ ਵੀ, ਪੈਰਾਂ ਨਾਲ ਵੀ, ਠੀਕ ਹੈ ਜੀ।
ਓਕੇ। ਤੇ ਨਾ ਕੋਈ ਐਕਸਰਾ ਲੈਂਦੇ ਹੋ, ਨਾ MRI, ਕੁਝ ਵੀ ਨਹੀਂ?
ਤੁਹਾਡੇ ਸਾਹਮਣੇ ਐਕਸਰੇ MR ਵਾਲੀ ਮਸ਼ੀਨ ਦਿਖਾ ਤਾਂ ਦਿੱਤੀ ਤੁਹਾਨੂੰ।
<laughs> ਆਪ ਹੀ ਦੱਸਤਾ।
ਹਾਂਜੀ।
ਆਪ ਹੀ ਹੱਥਾਂ ਦੇ ਨਾਲ ਹੀ ਪਤਾ ਲੱਗ ਜਾਂਦਾ ਇਹਨਾਂ ਨੂੰ ਵੀ ਕਿਹੜੀ ਦਿੱਕਤ ਆ, ਕਿੱਥੇ ਆ ਰਹੀ ਹੈ, ਕਿਉਂ ਆ ਰਹੀ ਹੈ ਨਾ ਵੀਰੇ?
ਬਿਲਕੁਲ ਸਰ, ਬਿਲਕੁਲ
ਜੀ। ਤੇ ਕਿਸੇ ਵੀ ਤਰ੍ਹਾਂ ਦਾ ਜੋੜਾਂ ਦਾ ਦਰਦ ਹੋਵੇ, ਕਿਹੜੇ ਕਿਹੜੇ ਮੇਨ ਵੀ ਤੁਹਾਡੇ ਕੋਲ ਮਰੀਜ਼ ਆਉਂਦੇ ਵੀ ਕਿੰਨਾ ਤੋਂ ਕਿਹੜੇ ਕਿਹੜੇ ਪਰੇਸ਼ਾਨ?
ਸਾਡੇ ਕੋਲੇ ਸਰਵਾਈਕਲ ਵਾਲੇ ਮਰੀਜ਼ ਹੋ ਗਏ ਜੀ, ਰੀੜ੍ਹ ਦੀ ਹੱਡੀ ਵਾਲੇ ਮਰੀਜ਼ ਹੋ ਗਏ, ਗੋਡਿਆਂ ਵਾਲੇ ਮਰੀਜ਼ ਹੋ ਗਏ। ਜਿਹੜਾ ਇਹ ਮਤਲਬ ਕਿ ਇਹ ਚੀਜ਼ਾਂ ਦਾ ਜਿਨ੍ਹਾਂ ਨੂੰ ਆਪਰੇਸ਼ਨ ਕਿਹਾ ਹੁੰਦਾ, ਜਿਵੇਂ ਗੋਡੇ ਦਾ ਆਪਰੇਸ਼ਨ ਕਿਹਾ ਹੋਇਆ, ਉਹ ਬੰਦਾ ਆਏ, ਅਸੀਂ ਉਹਨੂੰ ਵੀ ਠੀਕ ਕਰਦੇ ਹਾਂ। ਰੀੜ੍ਹ ਦੀ ਹੱਡੀ ਦਾ ਆਪਰੇਸ਼ਨ ਕਿਹਾ ਹੁੰਦਾ, ਉਹ ਬੰਦਾ ਆਉਂਦਾ, ਅਸੀਂ ਉਹਨੂੰ ਵੀ ਠੀਕ ਕਰਦੇ ਹਾਂ ਜੀ। ਮਤਲਬ ਕਿ ਜਿਹੋ ਜਿਹੀ ਮਰਜ਼ੀ ਪ੍ਰੋਬਲਮ ਹੈ ਜੋੜਾਂ ਦੀ, ਅਸੀਂ ਹੱਲ ਕਰਦੇ ਹਾਂ ਉਹਦਾ।
ਓਕੇ।
ਸਾਡੇ ਵੱਲੋਂ ਕਿਸੇ ਨੂੰ ਕੋਈ ਵੀ ਪੇਨ ਕਿਲਰ ਨਹੀਂ ਦਿੱਤੀ ਜਾਊਗੀ।
ਜੀ।
ਅਸੀਂ ਇੱਕੋ ਚੀਜ਼ ਰੈਕੋਮੈਂਡ ਕਰਦੇ ਹਾਂ ਬੰਦੇ ਨੂੰ ਵੀ ਬੰਦੇ ਨੂੰ ਯੂਰਿਕ ਐਸਿਡ ਨਾ ਹੋਵੇ, ESR ਨਾ ਹੋਵੇ, RA factor ਨਾ ਹੋਵੇ।
ਜੀ।
ਜੇ ਆਹ ਚੀਜ਼ਾਂ ਬੰਦੇ ਨੂੰ ਹੈਗੀਆਂ ਨੇ ਤਾਂ ਇਹ ਦਵਾਈ ਖਾਣੀ ਪਊਗੀ ਬੰਦੇ ਨੂੰ।
ਜੀ।
ਠੀਕ ਹੈ ਜੀ, ਕਿਉਂਕਿ ਇਹ ਕੋਈ ਪੇਨ ਕਿਲਰ ਨਹੀਂ ਹੈਗੀ, ਬਾਡੀ 'ਚ ਬੈਬਾਦੀ ਹੁੰਦੀ ਹੈ। ਜੇ ਇਹ ਖਤਮ ਹੋਊਗੀ ਬਾਡੀ ਦੇ ਵਿੱਚੋਂ ਬੈਬਾਦੀ, ਤਾਂ ਬੰਦੇ ਦਾ ਇਲਾਜ ਹੋਊਗਾ, ਨਹੀਂ ਬੰਦੇ ਦਾ ਇਲਾਜ ਨਹੀਂ ਹੁੰਦਾ।
ਨਹੀਂ ਹੁੰਦਾ ਨਹੀਂ।
ਜੀ ਸਾਹਿਬ।
ਠੀਕ ਆ, ਇਹਦਾ ਵੀ ਦੱਸਤਾ, ਸਰਵਾਈਕਲ ਦਾ ਵੀ ਦੱਸਤਾ ਨਾ। ਹੁਣ ਮੈਨੂੰ ਗੋਡਿਆਂ ਬਾਰੇ ਦੱਸੋ ਵੀ ਇਹਦਾ ਕੀ ਫੰਡਾ ਵਾ?
ਵੀਰੇ, ਉਹੀ ਚੀਜ਼ ਦਿਖਾਉਣ ਲੱਗਿਆ ਤੁਹਾਨੂੰ ਮੈਂ।
ਜੀ।
ਆਇਓ ਵੀਰੇ ਇੱਕ ਵਾਰੀ।
ਨੇੜੇ ਹੋ ਕੇ ਦਿਖਾ ਬਾਈ, ਡਿਟੇਲ ਦੇ ਵਿੱਚ ਦੱਸੀਏ।
ਤੁਹਾਨੂੰ ਇਲਾਜ ਕਰਨ ਤੋਂ ਪਹਿਲਾਂ ਗੋਡਾ ਦਿਖਾ ਰਿਹਾ, ਫਿਰ ਇਲਾਜ ਕਰਨ ਤੋਂ ਬਾਅਦ 'ਚੋਂ ਦਿਖਾਊਂਗਾ।
ਓਕੇ।
ਹਾਂਜੀ, ਆ ਜਾ ਵੀਰੇ, ਇੱਕ ਵਾਰੀ ਇੱਧਰ ਆ ਕੇ ਜ਼ੂਮ ਕਰਾ ਕੇ ਦੇਖੋ।
ਜੀ।
ਹੁਣ ਜਦੋਂ ਆਪਾਂ ਦੇਖ ਰਹੇ ਹਾਂ, ਦੇਖੋ ਸਾਰਾ ਗੋਡਾ ਇੱਧਰ ਨੂੰ ਬਾਹਰ ਆਇਆ ਹੋਇਆ।
ਬਾਹਰ ਆਇਆ ਹੋਇਆ, ਠੀਕ ਹੈ ਵੀਰੇ।
ਠੀਕ ਹੈ ਜੀ, ਦੇਖੋ ਕਿੰਨਾ ਬਾਹਰ ਆਇਆ ਇਹ।
ਜੀ।
ਠੀਕ ਹੈ, ਇੱਧਰ ਆਇਆ ਹੋਇਆ ਸਾਰਾ ਆਇਆ ਹੋਇਆ ਨਾ। ਇਹ ਜਦੋਂ ਹੁਣ ਗੋਡਾ ਆਪਣੀ ਥਾਂ ਤੋਂ ਹਿੱਲ ਕੇ ਇੱਕ ਪਾਸੇ ਨੂੰ ਟੇਢਾ ਹੋ ਗਿਆ, ਤਾਂ ਗੋਡੇ ਦੇ ਵਿੱਚੋਂ ਜਿਹੜੀ ਸਪੇਸ ਸੀ ਇੱਥੋਂ ਘਟ ਗਈ, ਖਤਮ ਹੋ ਗਈ।
ਜੀ। ਓਕੇ।
ਗੋਡੇ ਦੇ ਦੋਏ ਹੱਡ ਆਪਸ 'ਚ ਨਾਲ ਜੁੜ ਗਏ।
ਜੀ।
ਠੀਕ ਹੈ, ਜਿਹਨੂੰ ਡਾਕਟਰ ਕਹਿਣਗੇ ਵੀ ਇਹਦੀ ਤਾਂ ਗਰੀਸ ਖਤਮ ਹੋ ਗਈ ਜਾਂ ਇਹਦੇ ਵਿੱਚੋਂ ਸਪੇਸ ਖਤਮ ਹੋ ਗਈ, ਹੁਣ ਇਹਦਾ ਆਪਰੇਸ਼ਨ ਹੀ ਹੋਏਗਾ। ਉਹਨਾਂ ਦੀ ਵਰਡਿੰਗ ਇਹ ਹੋਊਗੀ, ਪਰ ਸਾਡੇ ਕੋਲ ਇਸ ਚੀਜ਼ ਦਾ ਇਲਾਜ ਬਿਨਾਂ ਆਪਰੇਸ਼ਨ ਤੋਂ ਹੈ।
ਇਹਦਾ ਹੱਲ ਵੀ ਹੈਗਾ ਬਿਨਾਂ ਆਪਰੇਸ਼ਨ ਤੋਂ।
ਹਾਂ, ਉਹ ਅਸੀਂ ਕਰਕੇ ਦਿਖਾਉਂਦੇ ਹਾਂ ਤੁਹਾਨੂੰ।
ਲਓ ਜੀ, ਹੁਣ ਤੁਹਾਡੇ ਸਾਹਮਣੇ ਲਾਈਵ ਹੋਊਗਾ ਇਹਦਾ ਹੱਲ।
ਮਾਤਾ ਤੋਂ ਇੱਕ ਵਾਰੀ ਪੁੱਛ ਲਓ ਦਰਦ ਕਿੰਨਾ ਕੁ ਹੈ, ਇਲਾਜ ਕਰਨ ਤੋਂ ਬਾਅਦ ਫਿਰ ਪੁੱਛੋ ਦਰਦ ਕਿੰਨਾ ਕੁ ਹੈ।
ਮੈਂ ਪੁੱਛਦਾ ਜੀ। ਸਤਿ ਸ਼੍ਰੀ ਅਕਾਲ ਮਾਤਾ ਜੀ।
ਸਤਿ ਸ੍ਰੀ ਅਕਾਲ ਪੁੱਤ।
ਕਿੰਨਾ ਕੁ ਦਰਦ ਹੈ ਜੀ?
ਬਾਹਲਾ ਹੀ ਦਰਦ ਹੈ ਪੁੱਤ, ਮੈਂ ਤਾਂ ਬਾਹਲੀ ਔਖੀ ਸੀ ਹੁਣ।
ਬਹੁਤ ਜ਼ਿਆਦਾ ਪਰੇਸ਼ਾਨ ਹੋ?
ਹਾਂ, ਬਾਹਲੀ ਪਰੇਸ਼ਾਨ ਸੀ ਮੈਂ ਤਾਂ।
ਆਏ ਕਿੱਥੋਂ?
ਮੈਂ ਤਾਂ ਆਈ ਬਰਨਾਲੇ ਤੋਂ।
ਬਰਨਾਲੇ ਤੋਂ। ਕਿੰਨਾ ਕੁ ਦਰਦ ਹੁੰਦਾ?
ਕੱਲੇ ਗੋਡਿਆਂ ਤੇ ਹੋ ਰਿਹਾ।
ਗੋਡਿਆਂ 'ਚ ਦਰਦ ਹੋ ਰਿਹਾ।
ਹਾਂ, ਆ ਚੀਜ਼ ਹੈ ਨਾ, ਆ ਚੀਜ਼ ਦੁਖ ਰਹੀ।
ਲਓ ਜੀ, ਹੁਣ ਤੁਹਾਨੂੰ ਕੁਝ ਸਮੇਂ ਬਾਅਦ ਦੁਬਾਰਾ ਪੁੱਛਾਂਗੇ ਬਈ ਕੀ ਰਿਜ਼ਲਟ ਮਿਲਿਆ ਨਾ। ਚਲੋ ਵੀਰੇ, ਕਰ ਦਿਓ ਸ਼ੁਰੂ।
ਰਾਣੇ, ਐਂ ਕਰ ਦੇ ਤੂੰ ਬਾਈ ਦੇ ਟੇਪਿੰਗ ਕਰ ਦੇ, ਜਿਹੜੇ ਪਹਿਲਾਂ ਚੱਕੀ ਹੋਈ ਸੀ ਸੇਮ ਟਿਊਨਿੰਗ ਨਾਲ। ਚੋਬਰ ਕਰ ਦੂਗਾ, ਚੋਬਰ ਨੂੰ ਦੱਸ ਦੇ ਤੂੰ ਕਰਦਾ। ਚੋਬਰ ਬਾਈ ਦਾ ਨਾ ਚੂਲਾ ਚੱਕ ਦੇ ਉੱਤੇ, ਠੀਕ ਹੈ ਵੀਰੇ, ਤੁਸੀਂ ਲੇਟ ਜਾਓ।
ਵੀਡੀਓ ਤਾਂ ਲੈ ਲਾਂਗੇ ਵੀਰੇ।
ਸਾਡੇ ਵੱਲੋਂ ਬਾਈ ਜਿਹੜਾ ਇਲਾਜ ਹੁੰਦਾ ਨਾ, ਇਹਦਾ ਕੋਈ ਨੁਕਸਾਨ ਵੀ ਨਹੀਂ ਹੁੰਦਾ ਹੈਗਾ ਤੇ ਨਾ ਹੀ ਕੋਈ ਦਰਦ ਹੁੰਦਾ।
ਜੀ,
ਤੁਹਾਡੇ ਸਾਹਮਣੇ ਮਾਤਾ ਆਰਾਮ ਨਾਲ ਪਈ ਹੈ।
ਜੀ।
ਠੀਕ ਹੈ, ਆਸਾਨੀ ਨਾਲ ਮਾਤਾ ਨੂੰ ਕੋਈ ਦਿੱਕਤ ਵੀ ਨਹੀਂ ਆ ਰਹੀ।
ਜੀ।
ਹਾਂਜੀ, ਪੁੱਛ ਕੇ ਦੇਖ ਲਓ ਮਾਤਾ ਨੂੰ, ਮਾਤਾ ਕੋਈ ਤਕਲੀਫ ਤਾਂ ਨਹੀਂ ਹੋ ਰਹੀ ਤੁਸੀਂ?
ਮਾਤਾ ਜੀ, ਕੋਈ ਤਕਲੀਫ ਤਾਂ ਨਹੀਂ ਹੈਗੀ?
ਇੱਥੇ ਖਿੱਚ ਪੈ
ਨਹੀਂ, ਜੋ ਚੀਜ਼ ਦਾ ਮੈਂ ਇਲਾਜ ਕਰ ਰਿਹਾ, ਇਹ ਚੀਜ਼ ਦਾ ਪੁੱਛੋ ਇੱਕ ਵਾਰ ਮਾਤਾ।
ਨਹੀਂ, ਜਿਹੜਾ ਇਹ ਇਲਾਜ ਹੋ ਰਿਹਾ ਇਹਦਾ ਤਾਂ ਨਹੀਂ ਕੋਈ ਚੱਕਰ?
ਨਾ।
ਓਕੇ, ਜਿਹੜਾ ਦਰਦ ਪਹਿਲਾਂ ਉਹੀ ਹੋ ਰਿਹਾ। ਲਓ ਜੀ।
ਸਿੱਧੀ ਕਰ ਮਾਤਾ ਲੱਤ, ਸਿੱਧੀ ਕਰੋ ਮਾਤਾ ਲੱਤ। ਆ ਲੈ ਵੀਰੇ, ਹੁਣੇ ਕਰਿਆ ਸੀ ਹਜੇ ਆਪਾਂ, ਹੁਣ ਦੇਖ ਕਿੰਨੀ ਸਿੱਧੀ ਲੱਗ ਰਹੀ ਹੈ ਲੱਤ ਇਹ।
ਬਿਲਕੁਲ ਸਿੱਧੀ ਹੋ ਗਈ, ਪਹਿਲਾਂ ਥੋੜੀ ਜਿਹੀ ਇੱਧਰ ਨੂੰ ਸੀ ਨਾ।
ਹਾਂਜੀ।
ਲਓ ਜੀ ਭਈਆ, ਚੈੱਕ ਕਰੋ। ਤੁਸੀਂ ਵੀ ਭਾਵੇਂ ਵੀਡੀਓ ਨੂੰ ਦੁਬਾਰਾ ਬੈਕ ਮੋੜ ਕੇ ਦੇਖ ਲਓ, ਤੁਹਾਨੂੰ ਲੱਗ ਜੂਗਾ ਪਤਾ।
ਹਾਂਜੀ।
ਲਓ ਜੀ।
ਜੋ ਕਹਿੰਦੇ ਆ ਬਈ ਅਸੀਂ ਉਹ ਕਰਦੇ ਹਾਂ, ਐਵੇਂ ਲੋਕਾਂ ਵਾਂਗੂ ਫੜਾ ਨਹੀਂ ਅਸੀਂ ਮਾਰਦੇ।
ਜੀ।
ਹਾਂਜੀ, ਜੋ ਸਾਡੇ ਕੋਲ ਹੈਗਾ ਅਸੀਂ ਬੋਲਾਂਗੇ ਉਹ ਉਨੀ ਓ ਗੱਲ।
ਉਨੀ ਗੱਲ ਆ।
ਜੀ।
ਜਿਹਦਾ ਜਿਹਦਾ ਜਿਹੜੀ ਚੀਜ਼ ਦਾ ਇਲਾਜ ਸੰਭਵ ਆ, ਉਹੀ ਚੀਜ਼ ਬੋਲੀ ਜਾਊਗੀ ਵੀ ਹਾਂ ਇਹਦਾ ਹੋ ਜਾਊਗਾ।
ਬਿਲਕੁਲ ਜੀ, ਬਿਲਕੁਲ।
ਲਓ,
ਜਿਹੜੀ ਚੀਜ਼ ਦਾ ਸਾਡੇ ਕੋਲ ਹੱਲ ਨਹੀਂ ਹੈ, ਅਸੀਂ ਉਹਨੂੰ ਵਾਪਸ ਭੇਜ ਦਿੰਦੇ ਹਾਂ ਵੀ ਸਾਡੇ ਕੋਲ ਹੱਲ ਨਹੀਂ ਜੀ।
ਵਾਹ ਜੀ।
ਹਾਂਜੀ।
ਤੇ ਜਿਹੜੀ ਚੀਜ਼ ਦਾ ਹੱਲ ਹੈਗਾ ਫਿਰ ਉਹਦਾ ਪ੍ਰੋਪਰ ਤਰੀਕੇ ਨਾਲ ਹੀ।
ਪ੍ਰੋਪਰ ਹੀ ਕਰਦੇ ਹਾਂ ਜੀ, ਨਹੀਂ ਕਰਦੇ ਨਹੀਂ ਹੈਗੇ ਜੀ।
ਵਾਹ ਜੀ, ਲਓ ਜੀ।
ਸਿੱਧੀ ਕਰੋ ਜੀ ਲੱਤ।
ਵੀ ਆਪਾਂ ਇੱਕ ਉਮੀਦ ਦੇ ਸਕਦੇ ਹਾਂ ਲੋਕਾਂ ਨੂੰ ਵੀ ਆਓ ਤੇ ਇੱਥੇ ਠੀਕ ਹੋ ਕੇ ਜਾਓ, ਹਨਾ?
ਬਿਲਕੁਲ ਕਹਿ ਸਕਦੇ ਹੋ ਜੀ।
ਵਾਹ ਜੀ।
ਮਗਰੋਂ ਟੇਪ ਲਿਆ ਬਈ।
ਲਓ ਜੀ, ਹੁਣ ਤੁਸੀਂ ਦੇਖ ਰਹੇ ਹੋ ਉਹੀ ਮਾਤਾ ਜੀ ਨੇ ਜਿਨ੍ਹਾਂ ਤੋਂ ਪਹਿਲਾਂ ਮੰਨ ਕੇ ਚਲੋ ਕੁਰਸੀ ਤੋਂ ਥੱਲੇ ਨਹੀਂ ਬੈਠਿਆ ਜਾਂਦਾ ਸੀਗਾ। ਕਿਵੇਂ ਫਰਕ ਹੈ ਜੀ ਹੁਣ?
ਹਾਂ, ਬਹੁਤ ਫਰਕ ਹੈ ਪੁੱਤ, ਮੈਨੂੰ ਬਹੁਤ ਜ਼ਿਆਦਾ ਫਰਕ ਹੈ।
ਪਤਾ ਲੱਗ ਗਿਆ?
ਹਾਲੇ ਪਹਿਲੀ ਵਾਰੀ ਆਈ ਹਾਂ ਮੈਂ ਤਾਂ, ਹਾਲੇ ਮੇਰਾ ਗੋਡਾ ਮੁੜਦਾ ਨਹੀਂ ਸੀ।
ਜੀ।
ਹਾਂ, ਮੈਂ ਤਾਂ ਐਂ ਫਿਰਦੀ ਰਹੀ ਡੰਡਾ ਲੈ ਕੇ।
ਵਾਹ ਜੀ ਵਾਹ।
ਹਾਂ।
ਲਓ ਜੀ, ਸਾਨੂੰ ਅਸੀਂ ਜਦੋਂ ਦੇਖ ਰਹੇ ਨਾ ਉੱਥੋਂ ਮਾਤਾ ਜੀ ਕਹਿ ਰਹੇ ਸੀ ਵੀ ਚੱਕ ਕੇ ਸਾਨੂੰ ਭਾਓ ਨਾ ਥੱਲੇ, ਹੁਣ ਆਪ ਤੁਰੇ ਫਿਰਦਾ ਦੇਖ ਲਓ।
ਨਾ ਬੇਟਾ, ਮੈਨੂੰ ਫਰਕ।
ਕਮਾਲ। ਜਿਹੜੇ ਲੋਕ ਇਹ ਚੀਜ਼ਾਂ ਤੋਂ ਪਰੇਸ਼ਾਨ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ, ਆਉਣ ਡਾਕਟਰ ਸਾਹਿਬ ਕੋਲੇ?
ਹਾਂ ਬੇਟਾ, ਮੈਨੂੰ ਤਾਂ ਬਹੁਤ ਫਰਕ ਹੈਗਾ।
ਜੀ।
ਧੰਨਵਾਦ ਹੈ ਮੇਰੇ ਪੁੱਤ ਨੇ ਜੋ ਕੁਰਬਾਨੀ ਕਰੀ ਹੈ ਮੇਰੇ ਨਾਲ, ਇਹਨੇ ਇੰਨੇ ਇੰਨੇ ਧੰਨਵਾਦ ਹੈ ਇਹਨੂੰ ਬਹੁਤ ਬਹੁਤ ਜ਼ਿਆਦਾ।
ਲਓ ਜੀ, ਬਹੁਤ ਬਹੁਤ ਧੰਨਵਾਦ ਮਾਤਾ ਜੀ। ਮੈਂ ਇੱਧਰ ਮਾਤਾ ਜੀ ਨਾਲ ਮਿਲਾਉਣਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕਿੱਥੋਂ ਆਏ ਹੋ ਮਾਤਾ ਜੀ?
ਹਾਂ, ਦਿੱਲੀ ਤੋਂ।
ਦਿੱਲੀ ਤੋਂ ਆਏ ਹੋ?
ਹਾਂਜੀ।
ਇੰਨੀ ਦੂਰੋਂ ਪਤਾ ਕਿਵੇਂ ਲੱਗਿਆ ਤੁਹਾਨੂੰ?
ਹਾਂ, ਤੁਹਾਡੀ ਵੀਡੀਓ ਦੇਖੀ।
ਠੀਕ ਹੈ ਜੀ, ਅੱਛਾ ਵੀਡੀਓ ਦੇਖ ਕੇ ਆ ਗਏ।
ਹਾਂਜੀ।
ਠੀਕ ਹੈ। ਮਾਤਾ ਜੀ, ਕੀ ਪ੍ਰੋਬਲਮ ਸੀਗੀ ਤੁਹਾਨੂੰ?
ਮੈਨੂੰ ਪੁੱਤ 10-12 ਸਾਲ ਹੋ ਗਏ।
ਓਕੇ।
ਹਾਂ, ਲੱਤਾਂ ਕੰਬਦੀਆਂ।
ਲੱਤਾਂ ਕੰਬਦੀਆਂ।
ਹਾਂ, ਤੇ ਸਾਰੇ ਕਹਿੰਦੇ ਤੈਨੂੰ ਕੁਛ ਨਹੀਂ ਹੋਇਆ, ਐਵੇਂ ਕਰਦੀ ਆ।
ਓਕੇ।
ਐਂ ਕਹਿੰਦੇ ਰਹਿੰਦੇ ਸੀ।
ਪਹਿਲਾਂ ਦਿਖਾਇਆ ਸੀ ਕਿਤੇ?
ਮੈਂ ਦਿਖਾਉਂਦੀ ਰਹਿੰਦੀ ਹਾਂ ਤੇ ਹੁਣ ਥੈਰੇਪੀ ਵੀ ਚੱਲਦੀ ਆ ਮੇਰੀ, ਉਹ ਦੂਜਾ ਹੈਮੋਪੈਥਿਕ ਦਾ।
ਓਕੇ, ਹੋਮੋਪੈਥਿਕ ਦਵਾਈ ਚੱਲਦੀ ਸੀ।
ਹਾਂ।
ਤੇ ਪਹਿਲਾਂ ਡਾਕਟਰਾਂ ਨੂੰ ਦਿਖਾਇਆ?
ਤੇ ਕਹਿ ਦਿੰਦੇ ਆ ਵੀ ਤੈਨੂੰ ਡਿਪਰੈਸ਼ਨ ਆ, ਤੈਨੂੰ ਵਹਿਮ ਆ, ਤੈਨੂੰ ਫਿਕਰ।
ਅੱਛਾ, ਆਹੀ ਕੁਝ ਕਹਿ ਦਿੰਦੇ ਆ।
ਆਹੀ ਕੁਛ ਕਹਿ ਦਿੰਦੇ। ਸਰਵਾਈਕਲ ਦੀ ਵੀ ਆ ਇਹ ਕਹਿੰਦੇ।
ਅੱਛਾ, ਸਰਵਾਈਕਲ ਤੁਹਾਨੂੰ ਪਹਿਲਾਂ ਦੱਸਿਆ ਨਹੀਂ ਕਿਸੇ ਨੇ ਵੀ ਸੀਗਾ?
ਨਹੀਂ, ਕਿਸੇ ਨੇ ਨਹੀਂ ਦੱਸਿਆ। ਵੈਸੇ ਮੇਰੇ ਮੋਢੇ ਮਾਢੇ ਦਰਦ ਕਰਦੇ ਸੀਗੇ ਤੇ ਮੈਂ ਆਪ ਹੀ ਥੈਰੇਪੀ ਤੇ ਚਲੀ ਜਾਂਦੀ ਸੀ, ਫਿਰ 2-4 ਦਿਨ ਕਰਵਾਉਣੀ, ਫਿਰ ਵਾਪਸ ਆ ਜਾਣਾ। ਜਿੰਨਾ ਚਿਰ ਉਹ ਕਰਵਾ ਲੈਂਦੇ ਸੀ ਆਰਾਮ ਰਹਿੰਦਾ ਸੀ, ਫਿਰ ਆਰਾਮ ਹੀ ਨਹੀਂ ਹੁੰਦਾ ਸੀ।
ਅੱਛਾ।
ਹਾਂ, ਤੇ ਆ ਗੋਡੇ ਵੀ ਹਜੇ ਦੁਖਦੇ ਆ ਤੇ ਆ ਪਿੱਛੇ ਵੀ, ਆ ਚੂਲੇ ਵੀ, ਤੇ ਅੱਜ ਹਲਕਾ ਮਹਿਸੂਸ ਹੋ ਰਿਹਾ।
ਠੀਕ ਹੈ। ਓਕੇ। ਹੁਣ ਹਲਕਾ ਮਹਿਸੂਸ ਹੋ ਰਿਹਾ।
ਹਾਂਜੀ।
ਮਾਤਾ, ਇਹ ਦੱਸ ਮੈਨੂੰ, ਤੇਰੀ ਅੱਜ ਤੱਕ ਕਿਸੇ ਨੇ ਕੋਈ ਪ੍ਰੋਬਲਮ ਫੜੀ ਤੀ ਜਿਹੜੀਆਂ ਮੈਂ ਫੜੀਆਂ ਨੇਗੀਆਂ?
ਹਾਂ। ਨਹੀਂ, ਕਿਸੇ ਨੇ ਨਹੀਂ।
ਇਹ ਚੀਜ਼ ਦੱਸੋ ਡਿਟੇਲ।
ਹਾਂ, ਨਹੀਂ, ਕਿਸੇ ਨੇ ਨਹੀਂ ਫੜੀ।
ਅੱਛਾ, ਤੁਹਾਨੂੰ ਮੇਨ ਪ੍ਰੋਬਲਮ ਦੱਸ।
ਤੇ ਚਲੋ ਮੈਂ ਕਹਿੰਦੀ ਹਾਂ ਵਾਹਿਗੁਰੂ ਦਾ ਸ਼ੁਕਰ ਆ ਜਿਹੜਾ ਮੈਨੂੰ ਤੁਹਾਡੇ ਨਾਲ ਮਿਲਾਤਾ।
ਵਾਹ ਜੀ ਵਾਹ। ਤੁਹਾਨੂੰ ਕਿਸੇ ਨੇ ਦੱਸਿਆ ਹੀ ਨਹੀਂ ਵੀ ਤੁਹਾਨੂੰ ਪ੍ਰੋਬਲਮ ਕੀ ਆ, ਹੋਰ ਹੀ ਗੱਲਾਂ ਕਰੀ।
ਨਹੀਂ, ਦੱਸਿਆ ਹੀ ਨਹੀਂ। ਨੀਂਦ ਦੀ ਦਵਾਈ ਲੈ ਲੈਂਦੀ ਸੀਗੀ, ਸੌਂ ਜਾਂਦੀ ਸੀ, ਫਿਰ ਕਦੇ ਪੰਜ ਵਾਲੀ ਲੈ ਲੈਣੀ ਪਲੱਸ, ਕਦੇ ਕੋਈ ਲੈ ਲੈਣੀ, ਕਦੇ ਕੋਈ ਲੈ ਲੈਣੀ।
ਓਕੇ।
ਹੁਣ ਜਾਣੀ ਲੱਗਾ ਮੈਨੂੰ ਅੱਜ ਹਲਕਾ ਜਿਹਾ ਮਹਿਸੂਸ ਹੋਇਆ।
ਓਕੇ, ਹੁਣ ਠੀਕ ਲੱਗ ਰਿਹਾ ਥੋੜਾ ਥੋੜਾ?
ਹਾਂ। ਹਾਂ, ਹੁਣ ਠੀਕ ਲੱਗ ਰਿਹਾ। ਹੁਣ ਮੈਂ ਆਉਂਗੀ ਇੱਕ ਦੋ, ਜਿਵੇਂ ਵੀ ਤੁਸੀਂ ਕਹੋਗੇ ਉਵੇਂ ਆਉਂਗੀ।
ਬਾਕੀ ਕਹਿ ਦੋ ਵੀ ਸਾਰੇ ਪੇਨ ਕਿਲਰ ਇਹਨਾਂ ਦੇ ਹੱਥਾਂ ਦੇ ਵਿੱਚ ਹੀ ਆ। ਹੱਥਾਂ ਦੇ ਵਿੱਚ ਹੀ ਮੰਨ ਕੇ ਚਲੋ ਇਲਾਜ ਕਰਕੇ ਸਾਰੇ ਪੇਨ ਕਿਲਰਾਂ ਨੂੰ ਮਾਤ ਦੇ ਦਿੰਦੇ ਆ।
ਹਾਂਜੀ ਹਾਂਜੀ
ਕੋਈ ਦਵਾਈ ਨਹੀਂ, ਕੋਈ ਟੀਕਾ ਨਹੀਂ, ਕੁਛ ਨਹੀਂ ਗਾ, ਸਿਰਫ ਹੱਥਾਂ ਦੇ ਨਾਲ ਹੀ ਮਰੀਜ਼ ਠੀਕ ਹੁੰਦੇ ਤੇ ਠੀਕ ਹੋ ਕੇ ਗਏ ਆ। ਤੇ ਹੁਣ ਬਾਹਰ ਲਾਈਨ ਵੀ ਲੱਗੀ ਪਈ ਆ, ਮੈਂ ਤੁਹਾਨੂੰ ਦਿਖਾਇਆ ਵੀ ਸੀਗਾ। ਤੇ ਸਵੇਰ ਜਦੋਂ ਤੁਸੀਂ ਆਏ ਸੀਗੇ, ਤੁਸੀਂ ਐਂ ਲਾ ਲਓ ਵੀ ਇੱਥੇ ਇੰਨੇ ਕੁ ਜ਼ਿਆਦਾ ਗੱਡੀਆਂ ਮੋਟਰਸਾਈਕਲ ਖੜੇ ਸੀ ਵੀ ਐਂ ਲੱਗਦਾ ਜਿਵੇਂ ਕੋਈ ਮੰਨ ਕੇ ਚੱਲੋ ਰੈਲੀ ਵਗੈਰਾ ਹੁੰਦੀ ਹੈ, ਇਕੱਠ ਹੁੰਦਾ, ਇੰਨੀਆਂ ਗੱਡੀਆਂ ਖੜੀਆਂ ਸੀ ਵੀਰੇ।
ਹਾਂਜੀ ਹਾਂਜੀ ਹਾਂਜੀ।
ਸੋ ਬਾਕੀ ਇਹਨਾਂ ਦੇ ਕਹਿ ਸਕਦੇ ਆ ਵੀ ਮਾਲਕ ਦੀ ਮਿਹਰ ਆ ਇਹਨਾਂ ਤੇ ਨਾ, ਬਈ ਇਹਨਾਂ ਨੂੰ ਗੁਣ ਬਖਸ਼ਿਆ ਮਾਲਕ ਨੇ। ਸੋ ਵੀਰੇ ਬਹੁਤ ਬਹੁਤ ਧੰਨਵਾਦ ਤੇ ਕੰਟੈਕਟ ਨੰਬਰ ਇੱਕ ਵਾਰ ਮਾੜਾ ਜਿਹਾ।
ਮੇਰਾ ਮੋਬਾਈਲ ਨੰਬਰ ਹੈਗਾ ਜੀ 981588 4026।
ਜੀ ਜੀ।
ਇੱਕ ਵਾਰੀ ਫੇਰ, 9815884026।
ਲਓ ਜੀ, ਇੱਕ ਵਾਰ ਜੇ ਤੁਹਾਨੂੰ ਕਿਸੇ ਵੀ ਇਹਨਾਂ ਦੇ ਵਿੱਚੋਂ ਜੋੜਾਂ ਦੇ ਦਰਦ ਦੀ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਆ ਨਾ, ਇੱਕ ਵਾਰ ਤੁਸੀਂ ਜ਼ਰੂਰ ਇਹਨਾਂ ਨੂੰ ਫੋਨ ਕਰੋ, ਇੱਕ ਵਾਰ ਜ਼ਰੂਰ ਆ ਜਾਓ। ਬੁੱਧਵਾਰ ਨੂੰ ਆਫ ਹੁੰਦੀ ਆ ਵੈਸੇ, 8 ਤੋਂ ਲੈ ਕੇ 5 ਵਜੇ ਤੱਕ ਇਹਨਾਂ ਦਾ ਕਲੀਨਿਕ ਆ ਜਿਹੜਾ ਖੁੱਲ੍ਹਾ ਹੁੰਦਾ। ਇੱਕ ਗੱਲ ਮੇਨ ਰਹਿ ਗਈ ਕਰਨ ਵਾਲੀ ਬਈ, ਜਿਹੜੇ ਬੱਚੇ ਆ ਉਹਨਾਂ ਦਾ ਨਹੀਂ ਲਈ ਜਾਂਦੀ ਹੈ ਨਾ ਜੀ ਫੀਸ?
ਅਸੀਂ 18 ਸਾਲ ਤੱਕ ਕੋਈ ਵੀ ਮੁੰਡਾ ਹੈ, ਕੋਈ ਵੀ ਕੁੜੀ ਹੈ, ਬੱਚਾ ਹੈ, ਉਹਦਾ ਫ੍ਰੀ ਇਲਾਜ ਕਰਦੇ ਹਾਂ।
ਜੀ
ਜੇ ਹੋਰ ਵੀ ਕੋਈ ਬੰਦਾ ਮਜਬੂਰ ਹੈ ਨਾ ਜਾਂ ਨਹੀਂ ਦੇ ਸਕਦਾ, ਅਸੀਂ ਉਹਦਾ ਵੀ ਬਿਲਕੁਲ ਫ੍ਰੀ ਇਲਾਜ ਕਰਦੇ ਹਾਂ ਜੀ।
ਜੀ ਜੀ, ਇੱਕ ਹਿਸਾਬ ਦੀ ਸੇਵਾ ਹੀ ਆ ਬਾਈ। ਸੋ ਕੰਟੈਕਟ ਨੰਬਰ ਉੱਪਰ ਚੱਲੀ ਜਾਂਦੇ, ਇੱਕ ਵਾਰ ਫੋਨ ਕਰੋ। ਮੈਂ ਤਾਂ ਕਹਿੰਦਾ ਬਈ ਕਹਿ ਲਈਏ ਵੀ ਜੇ 100% ਆ ਤਾਂ 100% ਦੇ ਵਿੱਚੋਂ 40-50% ਲੋਕ ਆ ਜਿਹੜੇ ਕਿ ਇਹਨਾਂ ਚੀਜ਼ਾਂ ਤੋਂ ਪਰੇਸ਼ਾਨ ਹੈਗੇ ਆ। ਇਹ ਪ੍ਰੋਬਲਮ ਆਮ ਬੰਦੇ ਨੂੰ ਆਉਂਦੀਆਂ ਨਾ, ਵੱਧਦੀ ਉਮਰ ਨਾਲ ਆਉਂਦੀਆਂ, ਤਾਂ ਕਈ ਤਾਂ ਜਵਾਨ ਹੀ ਜਿਹੜੇ ਮੁੰਡੇ ਆ, ਜਵਾਨ ਕੁੜੀਆਂ, ਉਹਨਾਂ ਨੂੰ ਵੀ ਇਹ ਪ੍ਰੋਬਲਮ ਆ ਰਹੀਆਂ। ਸੋ ਇੱਕ ਵਾਰ ਜ਼ਰੂਰ ਸੰਪਰਕ ਕਰੋ, ਵੱਡੇ ਡਾਕਟਰਾਂ ਕੋਲ ਜਾਣ ਦੀ ਲੋੜ ਨਹੀਂ ਪਊਗੀ ਤੁਹਾਨੂੰ ਕਦੇ ਜ਼ਿੰਦਗੀ ਦੇ ਵਿੱਚ।